ਪ੍ਰਧਾਨ ਜੀ, ਅੱਜ ਤੁਸੀਂ ਕੋਟਕਪੂਰਾ ਦੇ ਜਿਹੜਾ ਸਦਰ ਥਾਣੇ ਮੂਹਰੇ ਅੱਜ ਧਰਨਾ ਲਾਇਆ, ਧਰਨਾ ਲਾਉਣ ਦਾ ਕਾਰਨ ਕੀ ਹੈ ਇਹ?
ਦੋਦਾ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ, ਉੱਥੋਂ ਬੇਟੀ ਸਾਡੇ ਕੋਟ ਸੁਖੀਏ ਵਿਆਹੀ ਹੋਈ ਆ। ਫਰੀਦਕੋਟ ਜ਼ਿਲ੍ਹੇ ਦੇ ਅੰਦਰ ਕੋਟ ਸੁਖੀਆ ਪਿੰਡ ਪੈਂਦਾ। ਇਹ ਬੇਟੀ ਦੇ ਪਤੀ ਦੀ ਕਰੀਬ 10 ਮਹੀਨੇ ਹੋ ਗਏ ਮੌਤ ਹੋਈ ਨੂੰ, ਜਦੋਂ ਕਿ ਸਹੁਰਾ ਪਰਿਵਾਰ ਬੇਟੀ ਨੂੰ ਤੰਗ ਕਰ ਰਿਹਾ, ਇੱਥੋਂ ਇਹਨੂੰ ਕੱਢਣ ਲਈ ਬਜਾਇਦਾ ਜਲੀਲ ਕਰ ਰਿਹਾ। ਉਹ ਸ਼ਰਾਰਤਾਂ ਜੋ ਸਹੁਰੇ ਨੇ ਕਰਿਆ, ਬੇਟੀ ਨੂੰ ਜਲੀਲ ਕਰਿਆ, ਉਹਦੇ ਤੇ ਇੱਕ ਧਰਾਵਾਂ ਲਾ ਕੇ ਪਰਚਾ ਵੀ ਦਰਜ ਹੋਇਆ ਵਿਆ, ਜਿਹਦੇ 'ਚ ਇੱਥੋਂ ਦੇ ਪ੍ਰਸ਼ਾਸਨ ਨੇ ਉਹਦਾ ਪੱਖ ਪੂਰ ਕੇ ਉਹਨੂੰ ਜ਼ਮਾਨਤ ਦਵਾਈ ਆ ਅਤੇ ਬੱਚੀ ਨੂੰ ਇਨਸਾਫ ਦੇਣ ਦੀ ਬਜਾਏ ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ ਉਹਦੇ ਹੱਕ ਦੇ ਵਿੱਚ ਖੜਾ ਹੈ। ਅੱਜ ਦਾ ਧਰਨਾ ਜਿਹੜਾ, ਦੂਜੀ ਗੱਲ ਸਾਥੀ ਰੱਖਣਗੇ ਮੁਕਤਸਰ ਜ਼ਿਲ੍ਹੇ ਵਾਲੇ ਸਾਰੀ ਵੀ ਕੀ ਕਾਰਨ ਸੀਗਾ, ਕੀ ਬਣਿਆ। ਜਦੋਂ ਇੱਧਰੋਂ ਅਸੀਂ ਬੱਚੀ ਦੇ ਨਾਲ ਸਾਨੂੰ ਸੱਦਿਆ ਜਾਂਦਾ ਥਾਣੇ ਵੱਲੋਂ ਵੀ ਤੁਸੀਂ ਕੁੜੀ ਦੇ ਡਾਕੂਮੈਂਟ ਵਿਖਾਓ, ਅਸੀਂ ਇਸ ਗੱਲ ਦਾ ਜਿਰਿਆ ਕਰ ਰਹੇ ਹਾਂ ਵੀ ਬੇਟੀ ਦਾ ਟਰੈਕਟਰ ਨਛੱਤਰ ਸਿੰਘ ਦੇ ਨਾਂ, ਜਿਹੜਾ ਬੇਟੀ ਦਾ ਪਤੀ ਜਿਹਦੀ ਡੈਥ ਹੋਈ ਵੀ ਆ, ਵਾੜਾ ਉਹਦੇ ਨਾਂ ਹੈ ਤੇ ਕੁਛ ਰੁਪਈਏ ਆ, 2 ਕਿੱਲੇ ਜ਼ਮੀਨ ਗਹਿਣੇ ਦੇ, ਜਿਹਦੇ ਚੋਂ ਅੱਧ ਦਾ ਮਾਲਕ ਨਛੱਤਰ ਸਿੰਘ ਆ, ਅੱਧਾ ਇਹਦਾ ਜੇਠ ਆ। ਟਰਾਲੀ ਜਨਰੇਟਰ ਆ, ਉਹਦੇ ਸੰਦ ਆ ਜਿਹੜੇ, ਉਹ ਇੱਥੋਂ ਦੀ ਪੁਲਿਸ ਦੀ ਸ਼ਹਿ ਤੇ ਉਹਨਾਂ ਨੇ ਪਾਸੇ ਕਰੇ ਹੋਏ ਆ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਵੀ ਚੋਰੀ ਕਰੇ, ਚੋਰੀ ਦਾ ਪਰਚਾ ਹੋਵੇ ਜੋ ਇਹਦੇ ਪਤੀ ਦੇ ਨਾਂ ਤੇ ਆ। ਇਸ ਕਰਕੇ ਇਸ ਗੱਲ ਦੀ ਬਖਲਾਟ ਚੋਂ ਆ ਕੇ ਜਥੇਬੰਦੀ ਨੂੰ ਸੱਦ ਕੇ ਬੇਟੀ ਦੇ ਨਾਂ ਤੇ ਇੱਥੋਂ ਦਾ SHO ਆ ਜਿਹੜਾ, ਉਹ ਮਾੜਾ ਬੋਲ ਰਿਹਾ, ਮਾੜਾ ਵਿਹਾਰ ਕਰ ਰਿਹਾ। ਇਹ ਕਹਿ ਰਿਹਾ ਵੀ ਮੈਂ ਵਿਹਲਾ ਨਹੀਂਗਾ, ਇਹ ਕਹਿ ਰਿਹਾ ਵੀ ਮੈਂ ਤੁਹਾਡੀ ਗੱਲ ਸੁਣਨ ਲਈ ਤਾਂ ਆਇਆ ਹੀ ਸੀਗਾ, ਤੁਸੀਂ DSP ਨੂੰ ਸ਼ਿਕਾਇਤ ਕਰੀ ਜਾਂਦੇ ਆ। ਇਹਦੇ ਕਰਕੇ ਇਹ ਉਹਦਾ ਵਿਹਾਰ ਆ ਜਿਹੜਾ ਜਥੇਬੰਦੀ ਪ੍ਰਤੀ ਬਹੁਤ ਮਾੜਾ ਸੀ। ਅਤੇ ਜਦੋਂ ASI Darshan Singh ਆ ਜਿਹੜਾ, ਉਹਦੇ ਨਾਲ ਗੱਲ ਹੁੰਦੀ ਆ ਤੇ ਅੰਦਰ ਸਾਨੂੰ ਸੱਦਿਆ ਜਾਂਦਾ ਬੱਚੀ ਦੇ ਡਾਕੂਮੈਂਟ ਵੇਖਣ ਲਈ, ਦੂਜੀ ਧਿਰ ਆਉਂਦੀ ਆ, ਤਾਂ ਉਦੋਂ ASI ਮਾੜਾ ਵਿਹਾਰ ਕਰਦਾ ਵੀ ਤੁਹਾਨੂੰ ਕੁਰਸੀ ਤੇ ਬਹਿਣ ਨੂੰ ਕਿਹਨੇ ਆਖਿਆ? ਇਸ ਤਰ੍ਹਾਂ ਦਬਕੇ ਮਾਰ ਰਹੇ ਆ। ਅਸੀਂ ਇਸ ਗੱਲੋਂ ਅਸੀਂ ਵਾਕ ਆਊਟ ਕਰ ਜਾਂਦੇ ਆ ਵੀ ਭਾਈ ਤੁਸੀਂ ਸਾਨੂੰ ਸਿੱਧਾ ਕਹੋ ਵੀ ਤੁਸੀਂ ਬਾਹਰ ਜਾਓ ਇੱਥੋਂ, ਗੈਟ ਆਊਟ, ਅਸੀਂ ਚਲੇ ਜਾਂਦੇ ਆ। ਤੁਸੀਂ ਉਹਨਾਂ ਤੋਂ ਸਾਨੂੰ ਪਤਾ ਹੈ ਜੋ ਉਹਦਾ ਜੇਠ ਲੜਕੀ ਨੇ ਵੀਡੀਓ ਜਿਹੜੀ ਜਾਰੀ ਹੋਈ ਵੀ ਆ, ਉਹ ਵੀਡੀਓ ਇੱਥੋਂ ਦੇ DSP Jatinder ਨੂੰ ਵੀ ਸੁਣਾਈ ਹੋਈ ਆ, SHO ਕੋਲੇ ਵੀ ਆ। ਉਹਦੇ 'ਚ ਜੇਠ ਸ਼ਰੇਆਮ ਇਹ ਕਹਿ ਰਿਹਾ ਵੀ ਮੈਂ ਪੈਸਿਆਂ ਨਾਲ ਖੇਡਦਾ, ਮੈਂ 500 ਹਜ਼ਾਰ ਕਿੱਲੇ ਵਾਲਿਆਂ ਨਾਲ ਮੇਰੀ ਆੜੀ ਆ ਤੇ ਮੈਂ ਕੀ ਸਮਝਦਾ ਇੱਥੋਂ ਦੀਆਂ ਜਥੇਬੰਦੀਆਂ ਨੂੰ ਸਰਪੰਚਾ, ਮੈਂ ਕਿਸੇ ਨੂੰ ਕੋਈ ਪਰਵਾਹ ਨਹੀਂ ਮੰਨਦਾਗਾ। DSP SHO ਮੇਰੀ ਜੇਬ 'ਚ ਆ, ਮੰਤਰੀ ਮੇਰੇ ਘਰੇ ਆਉਂਦੇ ਕੁੱਡੇ ਹੁੰਦੇ ਆ, ਇਹਦੇ ਕਰਕੇ ਮੈਨੂੰ ਕੋਈ ਪਰਵਾਹ ਨਹੀਂ, ਮੈਂ ਪੈਸੇ ਨਾਲ ਸਾਰਾ ਕੁਝ ਕਰਨਾ। ਇਹ ਗੱਲ ਸਾਬਤ ਹੁੰਦੀ ਹੈ SHO ਦੀ ਅਤੇ ASI ਦੀ ਬੋਲੀ ਦੇ ਵਿੱਚੋਂ ਜਥੇਬੰਦੀ ਨੂੰ ਜਦੋਂ ਐਂ ਬੋਲਦਾ ਵੀ ਵਾਕਿਆ ਹੀ ਪੈਸਿਆਂ ਨਾਲ ਉਹਨੇ ਸਾਰਾ ਕੁਝ ਕੀਤਾ ਹੋਇਆ। ਉਹਦੇ ਵਿਰੋਧ ਵਜੋਂ ਅੱਜ ਦਾ ਇਹ ਧਰਨਾ ਬੱਚੀ ਨੂੰ ਇਨਸਾਫ ਦਿਵਾਉਣ ਲਈ ਇਸ ਗੱਲ ਦੇ ਲਈ ਅਸੀਂ ਆਏ ਆ। ਜਿੰਨਾ ਚਿਰ ਪ੍ਰਸ਼ਾਸਨ ਨੇ ਜੋ ਜਥੇਬੰਦੀ ਦੇ ਮਾਣ ਦੀ ਗੱਲ ਆ ਵੀ ਇਹਨਾਂ ਦੀ ਬੇਇੱਜ਼ਤੀ ਕਰੀ ਆਗੂਆਂ ਦੀ, ਉਹਦੇ ਤੇ ਆਪਦੀ ਮਾਫੀ ਨਹੀਂ ਮੰਨਦੇਗੇ, ਓਨਾ ਚਿਰ ਜਥੇਬੰਦੀ ਇਧਰੋਂ ਸੋਚ ਕੇ ਆਪਦਾ ਪ੍ਰੋਗਰਾਮ ਲਾਗੂ ਕਰੂਗੀ।
ਜੀ, ਕੀ ਗੱਲ ਹੈ ਪ੍ਰਧਾਨ ਜੀ?
ਇਹਦੇ 'ਚ ਜੇ ਹੁਣ ਆਪਾਂ ਮੁੱਖ ਮੰਤਰੀ ਨੇ ਜਿਹੜਾ ਆਖਿਆ ਸੀਗਾ ਵੀ ਇਹ ਜਥੇਬੰਦੀਆਂ ਨੌ ਸੱਸ ਦੇ ਰੌਲੇ 'ਚ ਪੈ ਜਾਂਦੀਆਂ, ਉਹ ਐਂ ਵੀ ਕਹਿੰਦਾ ਵੀ ਇਹ ਵਜ੍ਹਾ ਨਹੀਂ, ਜਗ੍ਹਾ ਵੇਂਦੇ ਵੀ ਇੱਥੇ ਜਗ੍ਹਾ ਹੈਗੀ ਹੈ ਧਰਨਾ ਲਾਉਣ ਵਾਲੀ। ਉਹ ਗੱਲ ਅਸੀਂ ਇਸ ਗੱਲ ਤੇ ਸਾਬਤ ਕਰਦੇ ਹਾਂ ਕਿ ਇਹ ਲੜਕੀ ਜਿਹੜੀ ਇੱਕ ਵਿਧਵਾ, ਇਹ ਦੋਦੇ ਤੋਂ ਲੜਕੀ ਦੂਜੀ ਸ਼ਾਦੀ ਹੈ ਜੀ ਸੁਖੀਏ ਦੇ ਕੋਰਟ ਦੇ ਵਿੱਚ। ਪਹਿਲਾਂ ਇਹਦਾ ਪਤੀ ਗੁਜ਼ਰਿਆ ਹੋਇਆ, ਕੋਟਲੀ ਵਿਆਹੀ ਸੀ, ਤੇ ਇਹਦੇ ਜਿਹੜੇ ਘਰ ਵਾਲਾ ਨਛੱਤਰ ਸਿੰਘ, ਉਹਦੀ ਵੀ ਦੂਜੀ ਸ਼ਾਦੀ ਹੈ, ਉਹਦੇ ਘਰ ਵਾਲੀ ਵੀ ਗੁਜ਼ਰੀ ਸੀਗੀ। ਇਸ ਕਰਕੇ ਬਕਾਇਦਾ ਆਨੰਦ ਕਾਰਜ ਹੋਏ ਆ ਗੋਨਿਆਂ ਨੇ ਜਾ ਕੇ ਤੇ ਔਲੂ ਦੇ ਵਿੱਚ ਗੁਰਦੁਆਰੇ 'ਚ, ਤੇ ਬਕਾਇਦਾ ਇਹਦੇ ਕੋਲੇ ਜਿਹੜਾ 8 ਸਾਲ ਦਾ ਬੱਚਾ ਹੈ, ਉਹਦਾ ਉਸ ਟਾਈਮ ਜਦੋਂ 4-5 ਸਾਲ ਦਾ ਸੀ, ਉਹਦਾ ਗੋਦਨਾਮਾ ਵੀ ਹੈਗਾ ਤੇ ਇਹ ਸਾਰੇ ਸਬੂਤ ਹੈਗੇ। ਇਸ ਦੇ ਬਾਵਜੂਦ ਹੁਣ ਜਿਹੜਾ ਸਹੁਰਾ ਪਰਿਵਾਰ 8 ਮਹੀਨਿਆਂ ਤੋਂ ਇਸ ਲੜਕੀ ਨੂੰ ਇਸ ਕਰਕੇ ਤੰਗ ਕਰ ਰਿਹਾ ਹੈ ਕਿ ਇਹ ਇੱਥੋਂ ਘਰ ਛੱਡ ਕੇ ਜਾਵੇ। ਸਿਰਫ
ਸਹੁਰੇ ਪਰਿਵਾਰ ਇਹ ਵੀ ਕਹਿ ਰਿਹਾ ਕਿ ਜਿਹੜੇ ਇਹਨਾਂ ਦੇ ਆਨੰਦ ਕਾਰਜ ਹੋਏ ਨਹੀਂਗੇ।
ਹੋਏ ਆ, ਉਹ ਸਾਰੇ ਇਹਦੇ ਕੋਲੇ ਸਬੂਤ ਹੈਗੇ ਆ।
ਹਾਂਜੀ, ਗੁਰਦੁਆਰੇ 'ਚ ਹੋਏ ਆ। ਮੇਰੇ ਜੇਠ ਨਿਰਮਲ ਸਿੰਘ, ਉਹਦੇ ਵੀ ਸਾਈਨ ਹੋਏ ਆ, ਮੇਰੇ ਸਹੁਰੇ ਦੇ ਸਾਈਨ ਹੋਏ ਆ, ਵਿਚੋਲੇ ਆ ਕੋਟ ਸੁਖੀਏ ਪਿੰਡ ਤੋਂ, ਉਹਨਾਂ ਦੇ ਵੀ ਸਾਈਨ ਹੋਏ ਵੇ ਆ। ਗੁਰਦੁਆਰੇ 'ਚ ਹੀ ਹੋਏ ਆ, ਲਾਵਾਂ ਹੋਈਆਂ, ਸਾਰਾ ਕੁਝ ਹੋਇਆ ਵਿਆ। ਬੱਚਾ ਵੀ ਗੋਦਨਾਮਾ ਹੈਗਾ, ਤਹਿਸੀਲਦਾਰ ਸਾਹਮਣੇ ਲੀਗਲ ਪ੍ਰੂਫ ਬਣੇ ਵੇ ਆ।
ਤੁਹਾਡੀ ਸ਼ਾਦੀ ਕਦੋਂ ਹੁੰਦੀ ਹੈ?
2019 ਚ।
2019 ਚ। ਉਹ ਕਹਿੰਦੇ 98 ਚ ਸਾਡਾ ਵੰਡ ਵਡਾਰਾ ਅੱਡ ਹੋਇਆ। ਜਿਹੜਾ ਜੇਠ ਆ ਤੁਹਾਡਾ, ਉਹ ਕਹਿੰਦਾ 98 ਤੋਂ ਅਸੀਂ ਅੱਡ ਹੈ।
ਪਹਿਲਾਂ ਮੇਰੀ ਹਸਬੈਂਡ ਦੀ ਦੂਸਰੀ ਸ਼ਾਦੀ ਹੈ। ਪਹਿਲਾਂ ਉਹਨਾਂ ਦੀ ਘਰ ਵਾਲੀ 22 ਸਾਲ ਵਸੀ ਹੈ। ਉਹ ਸਾਰਾ ਕੁਝ ਦੀਦੀ ਦੇ ਪੇਕੇ ਹੈਗੇ ਆ, ਮੇਰੇ ਨਾਲ ਵਰਤਦੇ ਆ। ਪਹਿਲਾਂ ਵਾਲੀ ਘਰ ਵਾਲੀ ਦਾ ਨਾਮ ਮਨਜੀਤ ਕੌਰ ਸੀ, ਉਹਦਾ ਪੇਕਾ ਪਰਿਵਾਰ ਮੇਰੇ ਨਾਲ ਵਰਤਦਾ। ਉਹ ਦੱਸ ਦੇਣਗੇ ਤੁਹਾਨੂੰ ਇਹਨਾਂ ਬਾਰੇ ਸਾਰਾ ਕੁਝ।
ਆਜੋ ਮਾਤਾ, ਤੁਹਾਨੂੰ ਵੀ ਬੁਲਾ ਲੈਣੇ ਹਾਂ।
ਹਾਂਜੀ ਵੀਰੇ, ਜੋ ਇਹ ਆਪਣੀ ਜਥੇਬੰਦੀਆਂ ਨੇ ਕਿਹਾ ਹੈ, ਉਹ ਸੱਚ ਕਿਹਾ। ਜੋ ਇਹ ਬੀਬੀ ਬੋਲ ਰਹੀ ਹੈ, ਉਹ ਸਾਰਾ ਸੱਚ ਬੋਲਦੀ ਆ। ਅਸੀਂ 22 ਸਾਲ 6 ਮਹੀਨੇ ਦਾ ਪੈਂਦੇ ਨਹੀਂ ਸੀ, ਜਦੋਂ ਕਿਲੀ ਚਾਲਾਂ ਤੋਂ ਪੰਚਾਇਤ ਹੁੰਦੀ ਸੀ ਜ਼ਿਲ੍ਹਾ ਮੋਗਾ ਤੋਂ।
ਤੁਹਾਡੀ ਧੀ ਨਾਲ ਵੀ ਇਹੀ ਸਲੂਕ ਕਰਦੇ ਸੀ?
ਸਾਡੇ ਨਾਲ ਵੀ ਇਹੀ ਹੋਇਆ। ਅਸੀਂ ਤਾਂ 10 ਬੰਦੇ ਗੱਡੀਆਂ ਦੋ ਲੈ ਕੇ ਆਉਂਦੇ ਸੀ, ਛਿੱਤਰੋ ਛਿੱਤਰੀ ਹੋ ਕੇ ਅਸੀਂ ਸਮਾਨ ਚੱਕਣ ਨੂੰ ਤਿਆਰ ਸੀ, ਪਰ ਉਹ ਸਾਡੀ ਭੈਣ ਕਹਿੰਦੀ ਵੀ ਮੈਂ ਦੂਜੇ ਥਾਂ ਜਾਣਾ, ਤੁਸੀਂ ਮੈਨੂੰ ਕਹੋਗੇ ਤੇਰਾ ਦੁਬਾਰੇ ਵਿਆਹ ਕਰਦੇ ਆ। ਸਿਰਫ ਇਸ ਗੱਲ ਤੇ ਸਾਡੀ ਗੱਲ ਅੜੀ ਰਹੀ ਨਹੀਂ, ਅਸੀਂ ਸਮਾਨ ਚੱਕਦੇ ਸੀ ਇੱਥੋਂ। 6 ਮਹੀਨਿਆਂ ਬਾਅਦ ਸਾਡੀ ਪੰਚਾਇਤ ਆਉਂਦੀ ਸੀ ਇੱਥੇ। ਛਿੱਤਰੋ ਛਿੱਤਰੀ ਹੋ ਕੇ ਅਸੀਂ 22 ਸਾਲ ਕੱਢੇ ਇਹਨਾਂ ਨਾਲ। ਜੋ ਇਹ ਬੀਬੀ ਕਹਿ ਰਹੀ ਸਾਰਾ ਸੱਚ ਹੋਇਆ। ਅਸੀਂ ਤਾਂ ਮੇਰੇ ਤਾਂ ਮਤਲਬ ਪਿਓ ਪਿਤਾ ਜੀ ਹੁਣੀ ਚਾਰ ਭਰਾ ਸੀ ਗਾ, ਮੇਰੇ ਜਿਹੜੇ ਚਾਚੇ ਤਾਇਆਂ ਦੇ ਮੁੰਡੇ ਸੀ 10 9 ਸੀ। ਅਸੀਂ ਤਾਂ ਛਿੱਤਰੋ ਛਿੱਤਰੀ ਹੋ ਕੇ ਇੱਥੋਂ ਤੱਕ ਆਏ ਸੀ। ਜਿੱਦਣ ਮੇਰੀ ਭੈਣ ਲੁਧਿਆਣੇ ਸੀ ਦਾਖਲ ਹਜੇ, ਉਹਦੇ ਸਾਹ ਨਹੀਂ ਸੀ ਨਿਕਲੇ ਹਜੇ ਪੂਰੇ, ਉਹ ਚੂਕਦੀ ਸੀ, ਜ਼ਿੰਦਗੀ ਮੌਤ ਦੀ ਲੜਾਈ ਲੜ ਰਹੀ ਸੀ। ਜਦੋਂ ਨਛੱਤਰ ਸਿੰਘ ਨੇ ਇਹ ਕਿਹਾ ਵੀ ਮੈਨੂੰ ਤਾਂ 35 ਲੱਖ ਵਾਲੀ ਕੁੜੀ ਦਾ ਰਿਸ਼ਤਾ ਹੁੰਦਾ, ਇਹ ਮਰਦੀ ਤਾਂ ਮਰ ਜੇ।
ਇਹ ਜੋ ਇਹ ਪਰਿਵਾਰ ਕਹਿ ਰਿਹਾ ਸਾਰਾ ਸੱਚ ਹੋਇਆ। ਗਲਤੀ ਇਹਨਾਂ ਦੀ ਇਹ ਜਿਹੜੇ ਸਾਨੂੰ ਨਹੀਂ ਮਿਲੇਗੇ ਵਿਆਹ ਕਰਨ ਤੋਂ ਪਹਿਲਾਂ।
ਜਿਵੇਂ ਇਹ ਦੱਸ ਰਹੀ ਹੈ ਕਿ ਜਿਹੜਾ ਸਹੁਰਾ ਹੈ ਇਹਨਾਂ ਨਾਲ ਗਲਤ ਹਰਕਤਾਂ ਕਰਦਾ ਸੀ।
ਬਿਲਕੁਲ ਸਹੀ ਗੱਲ ਹੈ ਇਹਦੀ, ਬਿਲਕੁਲ ਸਹੀ ਗੱਲ ਹੈ।
ਸਹੀ ਹੈ ਜੀ।
ਹਾਂਜੀ, ਹਰ ਵੇਲੇ ਮਾੜੀ ਨਿਗਾਹ ਨਾਲ ਵੇਂਹਦਾ ਨੂੰਹਾਂ ਨੂੰ।
ਉਹ ਤੁਹਾਡੀ ਲੜਕੀ ਨਾਲ ਵੀ ਐਂ ਕਰਦਾ ਸੀ?
ਹਾਂਜੀ ਹਾਂਜੀ।
ਕਰਦਾ ਸੀ ਤੇ ਤੁਹਾਡੀ?
ਹਾਂਜੀ ਹਾਂਜੀ, ਬਿਲਕੁਲ ਕਰਦਾ। ਮੈਂ ਮੀਡੀਆ ਸਾਹਮਣੇ ਝੂਠ ਕੌਣ ਮਾਰੂਗਾ? ਮੀਡੀਆ ਸਾਹਮਣੇ ਝੂਠ ਨਹੀਂ ਮਾਰ ਸਕਦਾ ਕੋਈ।
ਉਹਨਾਂ ਨਾਲ ਗੱਲ ਸਾਡੀ ਹੋਈ, ਉਹ ਕਹਿੰਦੇ ਵੀ ਸਿਰਫ ਇੱਕ ਪੈਲੀ ਲੈਣ ਦੀ ਮਾਰੀ ਸਾਨੂੰ ਇਹ ਬਲੈਕਮੇਲ ਕਰ ਰਹੀ ਹੈ।
ਦੇਖੋ ਜੀ, ਬਲੈਕਮੇਲ ਕੌਣ ਕਰਦਾ? ਜਦੋਂ ਇਹਦੇ ਆਨੰਦ ਕਾਰਜ ਹੋਏ, ਫੁੱਟ ਪ੍ਰੂਫ ਇਹਨਾਂ ਦੇ ਕੋਲੇ ਆ, ਸਾਰੇ ਹੈਗੇ ਆ ਨਾ ਪ੍ਰੂਫ, ਤੇ ਫਿਰ ਬਲੈਕਮੇਲ ਦਾ ਕੀ ਮਤਲਬ ਰਹਿ ਗਿਆ? ਸਾਨੂੰ ਇਸ ਬਲਵੰਤ ਸਿੰਘ ਨੇ 12 ਕਿੱਲੇ ਕਹਿ ਕੇ ਅਸੀਂ ਇਹ ਆਪਦੇ ਭਣੋਈਏ ਨੂੰ ਕਾਰ ਦਿੱਤੀ ਸੀ, ਚੈਨ ਪਾਈ ਸੀ, ਕੜਾ ਪਾਈ, ਛਾਪ ਪਾਈ ਸੀ, ਜੀਓ ਜੀ ਨੂੰ ਸੋਨਾ ਪਾਇਆ ਸੀ। ਤੇ ਜੀ ਜੋ ਜੋ ਬਣਦਾ ਹੁੰਦਾ ਆਪਣੇ ਰੀਤੀ ਰਿਵਾਜਾਂ ਨਾਲ, ਤੁਸੀਂ ਵੇਖ ਲਓ ਵੀ ਜਿਹੜਾ ਬੰਦਾ ਗੱਡੀ ਦੇ ਕੇ ਵਿਆਹ ਕਰਦਾ ਉਹ ਤਾਂ ਕਿੰਨਾ ਖਰਚਾ ਹੁੰਦਾ। ਤੁਸੀਂ ਸਾਰੇ ਸਿਆਣੇ ਖੜੇ ਆ, ਸਾਰੇ ਮੈਥੋਂ ਸਾਰੇ ਵੱਧ ਤਜਰਬੇਦਾਰ ਆ ਲੋਕ।
ਜੀ।
ਕਿੰਨਾ ਖਰਚਾ ਕੀਤਾ ਅਸੀਂ, ਤੇ ਸਾਡੀ ਕੁੜੀ ਨੂੰ ਲੁਧਿਆਣੇ ਸੱਟ ਕੇ ਉੱਠੇ ਆਉਂਦਾ ਸੀ, ਇਹ ਆ ਕੇ ਅੰਦਰ ਵੜ ਜਾਂਦਾ ਸੀ ਨਛੱਤਰ ਪੈਸੇ ਲਾਉਣ ਮਾਰਾ। ਮਾਂ ਪਿਓ ਕਹਿੰਦੇ ਇਹਨੇ ਤਾਂ ਬਚਣਾ ਤਾਂ ਹੈ ਨਹੀਂ, ਖੁਸ਼ੀ ਪੈਸੇ ਲਾ, ਤੇ ਪੈਸੇ ਅੱਧਿਓਂ ਵੱਧ ਸਾਡੇ ਲੱਗ ਗਏ, ਮੇਰੇ ਭਰਾ ਦੇ ਮੇਰੇ। ਮੈਂ ਰਿਟਾਇਰਮੈਂਟ ਹੋਈ ਸੀ, ਮੇਰੇ ਕੋਲ ਫੰਡ ਮਿਲਿਆ ਸੀ ਮੈਨੂੰ, ਉਹ ਸਾਰਾ ਮੇਰਾ ਖੇਹ ਖਰਾਬ ਕਰਤਾ। ਜਾ ਕੇ ਮੇਰੇ ਘਰ ਦੀ ਹਾਲਤ ਵੇਖੋ ਤੁਸੀਂ, ਸਾਰੇ ਜਾਣੇ ਚੱਲੋ ਇੱਕ ਗੱਡੀ ਲੈ ਕੇ, ਮੇਰੇ ਘਰ ਦਾ ਹਾਲ ਵੇਖੋ ਜਿਹੜਾ।
ਪਿੰਡ ਕਿਹੜਾ?
ਚੜੈਕਾ ਜੀ।
ਚੜੈਕਾ।
ਹਾਂਜੀ।
ਮੋਗੇ 'ਚ ਪੈਂਦਾ ਇਹ?
ਮੋਗੇ 'ਚ ਪੈਂਦਾ ਜੀ, ਬਾਘੇ ਪੁਰਾਣੇ ਮੋਗੇ ਦੇ ਵਿਚਾਲੇ ਰਹਿ ਜਾਂਦਾ।
ਜੀ। ਉਹ ਲੜਕੀ ਤੁਹਾਡੀ ਕੀ ਲੱਗਦੀ ਸੀ ਪਹਿਲਾਂ?
ਭੈਣ ਆ ਸਕੀ।
ਤੁਹਾਡੀ ਸਕੀ ਭੈਣ ਸੀ?
ਹਾਂਜੀ, ਛੋਟੀ ਸੀ ਸਾਥੋਂ ਸਾਰਿਆਂ ਤੋਂ, ਮੇਥੋਂ ਛੋਟਾ ਮੇਰਾ ਭਰਾ ਸੀ। ਮੇਰੇ ਭਰਾ ਦੀ ਹੁਣ ਮੌਤ ਹੋ ਗਈ 21 ਚ, ਇਹ ਮੇਰੀ ਭੈਣ ਮਰੀ ਤੋਂ ਬਾਅਦ।
ਇਹੀ ਗੱਲ ਇਹ ਲੜਕੀ ਦੱਸ ਰਹੀ ਹੈ ਕਿ ਜਦੋਂ ਇਹਨਾਂ ਦੇ ਘਰ ਵਾਲਾ ਹਸਬੈਂਡ, ਕਹਿੰਦੇ ਇਹਨਾਂ ਦਾ ਪਤੀ ਬਿਮਾਰ ਹੋਇਆ, ਉਦੋਂ ਇਹ ਕਹਿੰਦੇ ਉਹਦਾ ਇਲਾਜ ਵੀ ਨਹੀਂ ਇਹਨਾਂ ਨੇ ਕਰਾਇਆ, ਜਿਵੇਂ ਤੁਸੀਂ ਦੱਸ ਰਹੇ ਹੋ।
ਇਹ ਬੰਦੇ ਪੈਸੇ ਦੇ ਲਾਲਚੀ ਐਡੇ ਆ, ਸਾਰਾ ਕੁਝ ਖਿੱਚ ਖਿੱਚ ਕੇ ਗੁਰਮੀਤ ਹੀ ਨਹੀਂ ਰੱਜਿਆ। ਜਦੋਂ ਫਸਲ ਆਉਂਦੀ ਸੀ ਨਛੱਤਰ ਸਿੰਘ ਨੂੰ ਕਦੇ ਤਾਂ ਇਹਨੇ ਕਹਿਣਾ ਵੀ ਆਪਾਂ ਮਸ਼ੀਨ ਲੈ ਲਈਏ, ਉਹ ਲੈ ਲਈਏ। ਦੇਖੋ ਨਛੱਤਰ ਸਿੰਘ ਦੇ ਨਾ ਕੋਈ ਬੱਚਾ ਸੀ, ਨਾ ਉਹਨੇ ਕੋਈ ਬੱਚਾ ਪਾਲਿਆ, ਨਾ ਪੜ੍ਹਾਇਆ, ਨਾ ਵਿਆਹ, ਨਾ ਉਹਨੇ ਬਾਹਰ ਘੱਲਿਆ। ਉਹਦੀ ਆਮਦਨ ਕਿੱਥੇ ਜਾਂਦੀ ਸੀ ਸਾਰੀ? ਇਹ ਗੁਰਮੀਤ ਦਾ ਹੀ ਨਹੀਂ ਢਿੱਡ ਭਰਿਆ ਸਾਰੀ ਉਮਰ ਤੇ ਬਲਵੰਤ ਸਿੰਘ ਦਾ। ਇਹ ਕਰਦੇ ਪੁੱਠੇ ਸਿੱਧੇ ਕੰਮ, ਤੇ ਪੈਸਾ ਤਾਂ ਇਹਨੇ ਬਲਵੰਤ ਨੇ ਵੀ ਕੀ ਬਣਾਇਆ ਹੁਣ ਤੱਕ? ਉਹ ਪੁਰਾਣਾ ਘਰ ਆ, ਪੁਰਾਣੀ ਮਸ਼ੀਨਰੀ ਸਾਰੀ, ਸਾਡੀ ਭੈਣ ਹੁੰਦੀ ਦੀ ਸਾਰੀ ਮਸ਼ੀਨਰੀ ਬਣੀ ਆ ਜਿਹੜੀ ਹੁਣ ਇਹ ਕਬਜ਼ੇ 'ਚ ਕਰੀ ਬੈਠੇ ਆ। ਜਿਹੜਾ ਸਾਡੇ ਇੱਕ ਮੇਰੇ ਭਣੋਈਏ ਕੋਲ ਨੂੰ ਅਸੀਂ ਕਿਹਾ ਸੀ ਵੀ ਜੇ ਤੇਰੇ ਕੋਲ ਪੈਸੇ ਹੈ ਨਹੀਂ, ਸੋਨਾ ਵੇਚ ਕੇ ਸਾਡੀ ਕੁੜੀ ਦਾ ਲਾ ਦੇ, ਉਹ ਸੋਨਾ ਵੀ ਨੱਪੀ ਬੈਠਾ ਰਿਹਾ, ਉਹ ਵੀ ਸਾਰਾ ਇਹਨਾਂ ਨੇ ਹਜਮ ਕਰ ਲਿਆ ਘਰਦਿਆਂ ਨੇ, ਨਨਾਨਾ ਨੇ, ਜਠਾਣੀ ਨੇ, ਸੱਸ ਨੇ। 22 ਸਾਲ ਅਸੀਂ ਜੋ ਲੀੜਾ ਕੱਪੜਾ, ਮੇਰੇ ਬੱਚੇ ਬਾਹਰ ਆ, ਜੋ ਘੜੀਆਂ, ਜੋ ਕੋਟ ਕੋਟੀਆਂ ਆਉਂਦੇ ਸੀ, ਸਾਰਾ ਘਰੋਂ ਇਹਨਾਂ ਨੇ ਸਮਾਨ ਗਾਇਬ ਕਰਤਾ ਸਾਡਾ, ਕੱਖ ਨਹੀਂ ਛੱਡਿਆ ਘਰੇ। ਮੇਰੀ ਭੈਣ ਦੇ ਘਰੇ ਇੱਕ 5 ਰੁਪਈਆਂ ਦੀ ਚੀਜ਼ ਇਹਨਾਂ ਦੀ ਹੋਵੇ, ਅਸੀਂ ਦੇਣਦਾਰ ਹਾਂ।
ਮਤਲਬ ਜੋ ਆਪਾਂ ਅੱਡ ਹੁੰਨੇ ਆ ਮੁੰਡੇ, ਜੋ ਕੋਈ ਘਰੋਂ ਆਉਂਦਾ ਵੰਡਿਆ ਕੱਖ ਨਹੀਂ ਤਾਂ ਸਾਰਾ ਸਾਡਾ ਦਿੱਤਾ ਸਮਾਨ ਹੈ। ਜੇ ਉਦੋਂ ਅਸੀਂ ਵਾਸ਼ਿੰਗ ਮਸ਼ੀਨ ਨਹੀਂ ਸੀ ਦਿੱਤੀ, ਉਹ ਮੈਂ ਮਗਰੋਂ ਲੈ ਕੇ ਦਿੱਤੀ। ਮੈਂ ਨੌਕਰੀ ਕਰਦੀ ਕਰਕੇ ਮੈਂ ਹਰ ਵੇਲੇ ਜਦੋਂ ਸਾਡੀ ਭੈਣ ਦਾ ਫੋਨ ਜਾਣਾ, ਰੋਂਦੀ ਪਿੱਟਦੀ ਦਾ ਜਾਣਾ, ਵਾਸ਼ਿੰਗ ਮਸ਼ੀਨ ਇਨਵਰਟਰ ਤੱਕ ਮੇਰਾ ਦਿੱਤਾ ਵਿਆ। ਤੇ ਉਹ ਵਾਸ਼ਿੰਗ ਮਸ਼ੀਨ ਨਛੱਤਰ ਸਿੰਘ ਦੀ ਮਾਂ ਚੱਕ ਕੇ ਆਪਦੇ ਘਰੇ ਲੈ ਗਈ ਆ। ਉਹ ਨਾ ਤਾਂ ਦਾਜ ਦੀ ਆ, ਨਾ ਨਛੱਤਰ ਸਿੰਘ ਦੀ ਦਿੱਤੀ ਖਰੀਦੀ ਆ, ਉਹ ਮੇਰੀ ਖਰੀਦੀ ਆ। ਇਹਦਾ ਸੱਸ ਦਾ ਕੀ ਹੱਕ ਬਣਦਾ ਵੀ ਉਹ ਸਾਡਾ ਸਮਾਨ ਲੈ ਜੇ ਚੱਕ ਕੇ? ਜਿਹਨੂੰ ਮਰਜ਼ੀ ਆਂਢ ਗੁਆਂਢ ਨੂੰ ਪੁੱਛ ਲਓ, ਇਨਵਰਟਰ ਤੱਕ ਆ। ਤੁਸੀਂ ਸਾਰੇ ਦੇਖੋ ਵੀ ਕੁੜੀਆਂ ਵਿਆਹੀਆਂ ਹੋਣਗੀਆਂ ਸਭ ਦੀਆਂ ਧੀਆਂ, ਤੇ ਕਿਸੇ ਨੇ ਇਨਵਰਟਰ ਲੈ ਕੇ ਦਿੱਤਾ ਆਪਦੀ ਧੀ ਨੂੰ? ਅਸੀਂ ਉਹ ਵੀ ਤਾਂ ਜਦੋਂ ਅਮਰਿੰਦਰ ਦੀ ਪਹਿਲੀ ਸਰਕਾਰ ਬਣੀ, ਕੈਪਟਨ ਅਮਰਿੰਦਰ ਦੀ, ਉਦੋਂ ਲਾਈਟ ਦੇ ਕੱਟ ਬਹੁਤ ਲੱਗਦੇ ਸੀ। ਉਹਨੇ ਜਦੋਂ ਫੋਨ ਜਾਣਾ, ਰੋਂਦੀ ਪਿੱਟਦੀ ਜਾਣਾ। ਇੱਕ ਟੁੱਟੀ ਜੀ ਕਿੱਕਰ ਸੀ ਘਰੇ, ਪਿੱਛੇ ਕਮਰੇ ਸੀ, ਘਰ ਸਾਡੀ ਭੈਣ ਨੇ ਆਪ ਪਾਇਆ। ਤੇ ਉੱਥੇ ਉਹਨੇ ਪਈ ਨੇ ਜਦੋਂ ਫੋਨ ਜਾਣਾ, ਰੋਂਦੀ ਪਿੱਟਦੀ ਦਾ ਜਾਣਾ। ਫਿਰ ਮੈਂ ਉਹਨੂੰ ਇਨਵਰਟਰ ਲੈ ਕੇ ਘੱਲਿਆ, ਵਾਸ਼ਿੰਗ ਮਸ਼ੀਨ ਲੈ ਕੇ ਘੱਲੀ। ਕਿਹੜੀ ਚੀਜ਼ ਆ ਜਿਹੜੀ ਅਸੀਂ ਦਿੱਤੀ ਨਹੀਂ ਉਹਨੂੰ?
ਜੀ।
ਸਾਡੇ ਸਾਹਮਣੇ ਤਾਂ ਹੁਣ ਮੇਰੇ ਸਾਹਮਣੇ ਤਾਂ ਬੋਲਣ ਆ ਕੇ, ਹਾਂ ਕਹਿਣ ਵੀ ਸਾਨੂੰ ਝੂਠੇ ਕਰਨ ਕਿਸੇ ਗੱਲ 'ਚ, ਵੀ ਜੇ ਅਸੀਂ ਝੂਠ ਮਾਰਦੇ ਹੋਈਏ ਕਿਸੇ ਗੱਲ ਦਾ। ਮੇਰੇ ਤੁਸੀਂ ਪਿੰਡ ਚੱਲ ਕੇ ਕਿਲੀ ਚਾਲਾਂ ਦੀ ਸੱਥ 'ਚ ਜਾ ਕੇ ਪੁੱਛ ਲਓ ਵੀ ਇਹ ਪਰਿਵਾਰ ਕਿੰਨਾ ਕੁ ਝੂਠ ਮਾਰਦਾ, ਕਿੰਨਾ ਕੁ ਇਹ ਪਰਿਵਾਰ ਗਲਤ ਹੈ। ਫਿਰ ਸਾਨੂੰ ਜੋ ਮਰਜ਼ੀ ਤੁਸੀਂ ਡੰਨ ਲਾਓਗੇ, ਅਸੀਂ ਭੁਗਤਣ ਨੂੰ ਤਿਆਰ ਹਾਂ।
ਉਹ ਕਹਿੰਦੇ ਕਿ ਲੜਕੀ ਇਹ ਜਿਹੜੀ ਇਹਨੇ
ਇਹ ਤਾਂ ਵੀਰੇ ਬਹੁਤ ਕੁਛ ਕਹਿਣਗੇ, ਬਹੁਤ ਕੁਛ ਕਹਿਣਗੇ।
ਉਹ ਨਹੀਂ, ਉਹਨਾਂ ਨੇ ਕਾਫੀ ਗੱਲਾਂ ਕਹੀਆਂ, ਉਹ ਕਹਿੰਦੇ ਵੀ ਇਹਨੇ ਥੱਪੜ ਮਾਰਿਆ ਸੱਸ ਦੇ ਆਪਦੀ ਦੇ, ਇਸ ਕਰਕੇ ਜਿਹੜੇ ਅਸੀਂ
ਕੋਈ ਥੱਪੜ ਨਹੀਂ ਮਾਰਿਆ ਵੀਰੇ। ਕਿ ਕਿਹੜੀ ਨੂੰਹ ਆ ਜਿਹੜੀ ਆਹ ਕੁੜੀ, ਹੁਣ ਤੁਹਾਨੂੰ ਦੱਸ ਦਿਓ ਵੀ ਕਿ ਥੱਪੜ ਮਾਰਨ ਜੋਗੀ ਆ? ਜਿੱਥੇ 10 ਬੰਦੇ ਬਦਮਾਸ਼ ਗੁੰਡੇ ਬੈਠੇ ਆ, ਉੱਥੇ ਕਿਹੜੀ ਕੁੜੀ ਥੱਪੜ ਮਾਰ ਦੂ, ਨੂੰਹ ਥੱਪੜ ਮਾਰ ਦੂ ਇਹਨਾਂ ਦੇ? ਇਹ ਤਾਂ ਗੁੰਡਿਆਂ ਤੋਂ ਵੀ ਭੈੜੇ ਆ। ਹੁਣ ਤੁਹਾਨੂੰ ਇਹਦੇ ਕੁੜੀ ਨੇ ਸਬੂਤ ਵਿਖਾਏ ਹੋਣੇ ਆ, ਸਾਰੇ ਪੁਲਿਸ ਵਾਲਿਆਂ ਕੋਲੇ ਸਬੂਤ ਆ। ਉਦਣ ਆਈ ਮੈਂ ਬਿਆਨ ਦੇ ਕੇ ਗਈ ਪੁਲਿਸ ਵਾਲਿਆਂ ਨੂੰ, ਸਾਡੀ ਸੁਣਦਾ ਹੀ ਨਹੀਂ ਕੋਈ।
ਜੀ।
ਜਿਹੜੇ ਮੈਂ ਪੈਸੇ ਲਾਏ ਸੀ ਆਪਣੀ ਭੈਣ ਤੇ, ਅਸੀਂ ਥਾਣੋ ਥਾਣੀ ਚੜੈਕ ਥਾਣੇ 'ਚ ਹੋਏ ਆ, ਮੋਗੇ ਵੀ ਦਰਖਾਸਤ ਦਿੱਤੀ ਆ, ਤੇ ਪੁਲਿਸ ਪੈਸੇ ਲੈ ਕੇ ਬਹਿ ਜਾਣ, ਸਾਨੂੰ ਕੀ ਲਈ ਬੈਠਾ ਕੋਈ ਭਲੇ ਮਨ। ਹੁਣ ਨਿੱਤ ਵੀਰੇ ਟਾਈਮ ਨਹੀਂ ਇੰਨਾ ਆਪਦਾ ਘਰੋਂ ਆਉਣ ਦਾ, ਮੈਂ ਵੀ ਇਕੱਲੀ ਆ ਘਰੇ ਆਪਦੀ।
ਜੀ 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 ਪ੍ਰਧਾਨ ਜੀ।
ਠੀਕ ਹੈ, ਇੱਥੇ ਇੱਕ ਜਿਹੜਾ ਕੁਐਸਚਨ ਤੁਸੀਂ ਪੁੱਟ ਕੀਤਾ ਵੀ ਦੂਜੀ ਧਿਰ ਆਂਹਦੀ ਹੈ ਵੀ ਕੁੜੀ ਸਾਨੂੰ ਬਲੈਕਮੇਲ ਕਰ ਰਹੀ ਹੈ। ਕਿਹੜੀ ਗੱਲ ਦੀ ਬਲੈਕਮੇਲ ਹੈ, ਇਹ ਅਸੀਂ ਜਾਣਨਾ ਚਾਹੁੰਦੇ ਹਾਂ ਅੱਜ ਕਿ ਕੁੜੀ ਦੇ ਆਨੰਦ ਕਾਰਜ ਹੋਏ ਆ, ਉਹ ਪੂਰੀ ਯਾਨੀ ਕਿ ਉਹਦਾ ਜਿਹੜਾ ਹੈਗਾ ਇਹਦੇ ਕੋਲੇ, ਕੁੜੀ ਦੇ ਕੋਲੇ ਹੈ ਸਰਟੀਫਿਕੇਟ ਜੋ ਉਦੋਂ ਬਣਿਆ ਹੋਣਾ ਕਿਸੇ ਗੁਰਦੁਆਰਾ ਸਾਹਿਬ ਚੋਂ, ਜੋ ਵੀ ਹੋਇਆ, ਬੱਚਾ ਗੋਦ ਲਿਆ, ਉਹ ਵੀ ਗੋਦਨਾਮਾ ਵੀ ਉਹਨਾਂ ਦੇ ਕੋਲ, ਇਹਦੇ ਕੋਲੇ ਹੈ। ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ, ਉਹਦੀ ਵੀਡੀਓ, ਉਹਦੀ ਆਡੀਓ ਉਹ ਕੁੜੀ ਕੋਲੇ ਹੈ, ਇੱਥੋਂ ਦੇ ਉੱਚ ਅਧਿਕਾਰੀਆਂ ਦੇ ਸਾਹਮਣੇ ਰੱਖੀਆਂ ਉਹ। ਤੇ ਅਫਸੋਸ ਦੀ ਗੱਲ ਇਹ ਹੈ ਕਿ ਅਸੀਂ ਆਖਦੇ ਹੁੰਦੇ ਆ ਕਿ ਸਿਆਸੀ ਗੁੰਡਾ ਪੁਲਿਸ ਗੱਠਜੋੜ ਮੁਰਦਾਬਾਦ, ਅਸੀਂ ਨਾਅਰਾ ਲਾਉਣੇ ਹੁੰਦੇ ਆ, ਤੁਸੀਂ ਆਮ ਹੀ ਸੁਣਿਆ ਹੋਊਗਾ। ਅੱਜ ਇਸ ਕੇਸ ਦੇ ਵਿੱਚ ਇਹ ਸਾਬਤ ਹੋ ਗਿਆ ਵੀ ਐਡੀ ਵੱਡੀ ਗੱਲ ਵਿਦ ਪ੍ਰੂਫ ਹੋਣ ਦੇ ਬਾਵਜੂਦ ਇੱਥੋਂ ਦਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਕੁਛ ਕਹਿ ਨਹੀਂ ਰਿਹਾ। ਉਲਟਾ ਇਹ ਹੋਇਆ ਕਿ ਪਿਛਲੇ ਦਿਨੀ ਅਸੀਂ ਆਏ ਸੀ, ਸਾਨੂੰ ਵਿਸ਼ਵਾਸ ਦਿਵਾਇਆ, ਪਰ ਅਸੀਂ ਉਦੋਂ ਵੀ ਕਿਹਾ ਸੀ ਵੀ ਤੁਸੀਂ ਲੇਟ ਕਰੀ ਜਾਂਦੇ ਹੋ, ਉਹਨਾਂ ਦੀਆਂ ਜ਼ਮਾਨਤਾਂ ਕਰਨ ਦੇ ਮਾਰੇ ਕਰਦੇ ਆ ਸਾਰਾ ਕੁਛ, ਤੇ ਉਹਨਾਂ ਦੀਆਂ ਬਈ ਜ਼ਮਾਨਤਾਂ ਅੱਜ ਹੋ ਗਈਆਂ। ਇਸ ਕਰਕੇ ਇਹ ਜਿਹੜਾ ਮਸਲਾ ਹੈ, ਇਹ ਬਹੁਤ ਗੰਭੀਰ ਮਸਲਾ ਹੈ। ਅਸੀਂ ਇਹਨੂੰ ਇੱਥੋਂ ਤੱਕ ਖੜ੍ਹਨ ਨਹੀਂ ਦੇਵਾਂਗੇ, ਕਿਉਂਕਿ ਜਿੱਥੇ ਇਹ ਕੁੜੀ ਨੂੰ ਹੈ ਇਨਸਾਫ ਦਿਵਾਉਣ ਦਾ ਮਸਲਾ, ਉੱਥੇ ਨਾਲ ਸਾਡੀ ਜਥੇਬੰਦੀ ਦੇ ਵੀ ਇਸ ਜ਼ਿਲ੍ਹੇ ਦੇ, ਫਰੀਦਕੋਟ ਜ਼ਿਲ੍ਹੇ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਉਗਰਾਹਾਂ ਦੇ ਜ਼ਿਲ੍ਹਾ ਦੇ ਆਗੂਆਂ ਨੂੰ, ਜੋ ਸਾਡੇ ਜ਼ਿਲ੍ਹੇ ਦੀ ਕਲੰਗੀ ਹੈ, ਜੋ ਉਹਦੇ ਨਾਲ ਬਦਸਲੂਕੀ ਕੀਤੀ ਹੈ, ਇਹਦੀ ਬਾਬਤ ਅੱਜ ਸੰਕੇਤਕ ਧਰਨਾ ਹੈ। ਆਉਂਦੇ ਦਿਨਾਂ ਦੇ ਵਿੱਚ ਇਸ ਨੂੰ ਹੋਰ ਵੱਡਾ ਰੂਪ ਦੇਵਾਂਗੇ। ਪੂਰੇ ਜ਼ਿਲ੍ਹੇ ਨੂੰ, ਅੱਜ ਮੁਕਤਸਰ ਜ਼ਿਲ੍ਹੇ ਦਾ ਵੀ ਇੱਕ ਬਲਾਕ ਆਇਆ, ਇਸੇ ਤਰ੍ਹਾਂ ਇੱਧਰ ਵੀ ਬਾਈ ਉਵੇਂ ਹੀ ਸੱਦਾ ਦਿੱਤਾ ਸੀ, ਕਿਉਂਕਿ ਕੱਲ੍ਹ ਜਿਹੜੀ ਸਾਡੀ ਇੱਕ ਵਧਵੀਂ ਮੀਟਿੰਗ ਹੜ੍ਹਾਂ ਦੀ ਬਾਬਤ ਸੀ, ਆਗੂ ਬਹੁਤ ਲੇਟ ਘਰਾਂ ਨੂੰ ਆਏ ਆ, ਉਦੋਂ ਪਿੱਛੋਂ ਸੁਨੇਹੇ ਲੱਗੇ ਆ। ਤੇ ਆਉਂਦੇ ਦਿਨਾਂ ਦੇ ਵਿੱਚ ਇਸ ਨੂੰ ਐ ਨਹੀਂ ਵੀ ਸੰਕੇਤਕ ਧਰਨਾ ਰਹਿ ਜੂ, ਇਹਨੂੰ ਅਣਮਿੱਥੇ ਸਮੇਂ ਦਾ ਧਰਨਾ ਲਾਵਾਂਗੇ ਤੇ ਇੱਥੇ ਰਾਸ਼ਨ ਪਾਣੀ ਪੱਕਿਆ ਕਰੂ ਤੇ ਇਹਨਾਂ ਨੂੰ ਵੇਖਾਂਗੇ ਵੀ ਇਨਸਾਫ ਕਿਵੇਂ ਮਿਲਦਾ ਲੋਕਾਂ ਨੂੰ। ਇਹ ਗੱਲ ਹੈ।
ਆਮ ਤੌਰ ਤੇ ਪੁਲਿਸ ਕਹਿੰਦੀ ਆ ਕਿ ਸਾਡੇ ਕੋਲੇ ਪ੍ਰੂਫ ਹੈ ਨਹੀਂ, ਸਬੂਤ ਹੈ ਨਹੀਂ, ਸਬੂਤ ਲਿਆ ਦਿਓ, ਤੁਹਾਨੂੰ ਅਸੀਂ ਇਨਸਾਫ ਦਵਾ ਦਾਂਗੇ। ਹੁਣ ਤਾਂ ਤੁਹਾਡੇ ਕੋਲ ਸਬੂਤ ਵੀ ਆ, ਪ੍ਰੂਫ ਵੀ ਆ, ਤੁਸੀਂ ਸਾਹਮਣੇ ਰੱਖਦੇ ਹੋ ਆ, ਤੇ ਪੁਲਿਸ ਦਾ ਜਿਹੜਾ ਵਤੀਰਾ ਹੈ ਜਥੇਬੰਦੀ ਪ੍ਰਤੀ ਵੀ ਵਧੀਆ ਨਹੀਂ ਲੱਗਿਆ। ਕਹਿੰਦੇ ਤੁਸੀਂ ਅੰਦਰ ਗਏ ਸੀ, ਤੁਹਾਨੂੰ ਵੀ ਐਸਆਈ ਪੈ ਗਿਆ ਕਹਿੰਦੇ।
ਗੱਲ ਸੁਣੋ, ਇਹ ਪੁਲਿਸ ਦਾ ਵਤੀਰਾ ਵਧੀਆ, ਉਹ ਤਾਂ ਹੁਣ ਸਾਰਾ ਤੁਹਾਡੇ ਸਾਹਮਣੇ ਆ ਗਿਆ ਨਾ ਵੀ ਉਸ ਏਐਸਆਈ ਨੇ ਕੀ ਆਖਿਆ, ਐਸਐਚਓ ਦੀ ਕਿਹੜੀ ਵਰਡਿੰਗ ਸੀ। ਇਹ ਸਾਰੀਆਂ ਗੱਲਾਂ ਦੇ ਵਿੱਚ ਇਹ ਗੱਲਾਂ ਦੱਸਦੀਆਂ ਨੇ ਵੀ ਇੱਥੇ ਜਿਹੜਾ ਦੋ ਮਾਮਲੇ ਸਾਹਮਣੇ ਆਉਂਦੇ ਆ, ਇੱਕ ਤਾਂ ਜਿਹਦੇ ਵਿੱਚ ਸਾਡੀ ਪੁਲਿਸ ਆ ਜਿਹੜੀ ਬਹੁਤ ਵੱਡੀ ਪੱਧਰ ਤੇ ਬਦਨਾਮ ਹੋਈ ਵੀ ਹੈ। ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ, ਵਧੀਆ ਚੰਗੇ ਚੰਗੇ ਅਫਸਰ ਵੀ ਸਾਨੂੰ ਮਿਲਦੇ ਆ, ਰੋਜ਼ ਪੁਲਿਸ ਨਾਲ ਹੀ ਵਾਹ ਪੈਂਦਾ, ਪਰ ਵੱਡੀ ਜਿਹੜੀ ਗਿਣਤੀ 'ਚ ਆਉਂਦੇ ਆ, ਜਿਹੜੀ ਭ੍ਰਿਸ਼ਟਾਚਾਰ ਦਾ ਮਾਮਲਾ ਹੈ, ਜਿਹੜਾ ਇਹਨਾਂ ਦੇ ਵਿੱਚ ਵੜਿਆ ਹੋਇਆ, ਉਦੋਂ ਅੱਗੇ ਜਿਹੜੇ ਸਿਆਸਤਦਾਨ ਹੈ ਉਹਨਾਂ ਦੀ ਜਿਹੜੀਆਂ ਫਰਮਾਇਸ਼ਾਂ ਚੱਲਦੀਆਂ, ਇਹ ਜਿਹੜਾ ਪੁਲਿਸ ਨਾਂ ਦੀ ਪੁਲਿਸ ਆ, ਇੱਥੇ ਤਾਂ ਇਨਸਾਫ ਦਾ ਮੰਦਰ ਹੈ ਜਿਹੜਾ, ਇਹਨੂੰ ਅਸੀਂ ਇਨਸਾਫ ਦਾ ਮੰਦਰ ਕਹਿ ਨਹੀਂ ਸਕਦੇ। ਇਸ ਲਈ ਲੋਕਾਂ ਨੂੰ ਇਕੱਠੇ ਹੋ ਕੇ ਲੜਨਾ ਹੀ ਪਊਗਾ।
ਤੁਹਾਡੀ ਜਿਹੜੀ ਪਿੱਛੋਂ ਵੀ ਪੈਲੀ ਆਈ ਸੀ ਤੁਹਾਨੂੰ, ਜਿੱਥੇ ਤੁਹਾਡਾ ਪਹਿਲਾਂ ਜਿਹੜਾ ਪਤੀ ਮੁੱਕ ਗਿਆ ਸੀ?
ਹਾਂਜੀ, 2.25 ਕਿੱਲੇ ਸੀਗੇ। 2019 ਚ ਮੇਰਾ ਵਿਆਹ ਹੋਇਆ। ਇਹਨਾਂ ਨੇ ਜਦੋਂ ਮੇਰਾ ਰਿਸ਼ਤਾ ਲਿਆ ਸੀਗਾ, 2.25 ਕਿੱਲੇ ਨਾਲ ਲਏ ਸੀਗੇ, ਪਰ ਮੇਰੇ ਪਤੀ ਨੇ 2023 ਚ ਉਹ ਜ਼ਮੀਨ ਵੇਚਤੀ।
ਨਹੀਂ, ਜਿਹੜੇ 2.25 ਕਿੱਲੇ ਪੈਲੀ ਸੀ ਉਹ ਇਹਨਾਂ ਨੇ ਲਈ ਸੀ ਤੁਹਾਡੀ, ਜਿੱਥੇ ਹੁਣ ਵਿਆਹੀ ਸੀ, ਜਿਨ੍ਹਾਂ ਨਾਲ ਹੁਣ ਰੌਲਾ ਪਿਆ ਤੁਹਾਡਾ?
ਹਾਂਜੀ, ਬੱਚੇ ਨੂੰ ਉਧਰੋਂ ਜ਼ਮੀਨ ਆਉਂਦੀ ਸੀਗੀ ਉਹ ਪਹਿਲਾਂ ਮੇਰੇ ਜਦੋਂ ਉਧਰੋਂ ਮੇਰਾ ਇੱਧਰ ਵਿਆਹ ਹੋਇਆ, ਉਦੋਂ ਜ਼ਮੀਨ ਮੇਰੇ ਤੇ ਮੇਰੇ ਬੱਚੇ ਨਾਂ ਹੀ ਸੀ, ਸਾਨੂੰ ਆਉਂਦੀ ਸੀ। ਜਦੋਂ ਇੱਧਰ ਮੈਰਿਜ ਹੋ ਗਈ, ਉਹ ਜ਼ਮੀਨ ਤਿੰਨ ਟੋਟਿਆਂ 'ਚ ਸੀਗੀ। ਮੇਰਾ ਪਤੀ ਕਹਿੰਦਾ ਵੀ ਉੱਤੇ ਕੌਣ ਠੇਕੇ ਤੇ ਲਾ ਕੇ ਆਇਆ ਕਰੂਗਾ, ਤਿੰਨ ਟੋਟਿਆਂ 'ਚ ਆ। ਵੀ ਮੇਰੇ ਕੋਲੇ 10 ਕਿੱਲੇ ਹੈਗੇ ਆ, ਇਹ ਕਿਹਨੂੰ ਦੇਣੇ ਆ? ਮੇਰੇ ਇੱਕ ਹੀ ਜਵਾਕ ਆ, ਵੀ ਮੇਰਾ ਬੇਟਾ ਜਿਹੜਾ ਇਹਨਾਂ ਨੇ ਗੋਦ ਲਿਆ ਸੀ, ਉਸੇ ਨੂੰ ਹੀ ਦੇਣੇ ਆ। ਨਛੱਤਰ ਕਹਿੰਦਾ, ਇਹਨਾਂ ਨੇ ਕਹਿੰਦਾ ਵੀ ਜਿਹੜੀ ਮੇਰੀ ਪਹਿਲਾਂ ਵਾਲੀ ਘਰ ਵਾਲੀ ਸੀਗੀ, ਉਹਦੇ ਇਲਾਜ ਤੇ 25 ਲੱਖ ਰੁਪਈਆ ਲੱਗ ਗਿਆ, ਮੈਂ ਉਹ ਕਰਜ਼ਾ ਲਾਹੁਣਾ। ਜਦੋਂ ਮੇਰਾ ਇੱਥੇ ਵਿਆਹ ਹੋਇਆ, ਇਦੋਂ ਪਹਿਲਾਂ ਹੀ ਇਹਨਾਂ ਨੇ ਮੇਰੇ ਸਹੁਰਾ ਬਲਵੰਤ ਸਿੰਘ, ਜਿਵੇਂ ਉਹ ਦੀਦੀ ਨੇ ਦੱਸਿਆ, ਜੇਠ ਗੁਰਮੀਤ, ਇਹਨਾਂ ਨੇ ਸਾਰਾ ਕੁਝ ਘਰੋਂ ਲੈ ਲਿਆ ਸੀ। ਮੇਰੇ ਆਉਂਦੀ ਨੂੰ ਨਾ ਘਰੇ ਕੋਈ ਗੱਡੀ ਸੀ, ਨਾ ਵਾਸ਼ਿੰਗ ਮਸ਼ੀਨਾਂ ਤੱਕ ਵੀ ਨਹੀਂ ਸੀ। ਸਾਰਾ ਕੁਝ ਮੈਂ ਉਧਰੋਂ ਜ਼ਮੀਨ ਵੇਚ ਕੇ ਆਪਦੇ ਪੈਸਿਆਂ ਦਾ ਬਣਾਇਆ। ਮੇਰੇ ਪਤੀ ਨੇ ਕਹਿੰਦਾ ਮੈਂ ਆਪਦਾ ਕਰਜ਼ਾ ਲਾਹੁਣਾ, ਉਹ ਕਰਜ਼ਾ ਲਾਹਿਆ ਇਹਨਾਂ ਨੇ। ਉਹ ਜ਼ਮੀਨ 32-33 ਲੱਖ ਦੀ ਵੇਚੀ ਤੇ ਸਾਰੇ ਮੇਰੇ ਪੈਸੇ ਉਹ ਵੀ ਆਪ ਲਾ ਲਏ। ਅੱਜ ਇਹ ਕਹਿੰਦੇ ਜ਼ਮੀਨਾਂ ਦੇ ਲਾਲਚ ਨੂੰ ਆਹ ਕਰਦੀ ਹੈ। ਜੇ ਮੈਨੂੰ ਜ਼ਮੀਨ ਦਾ ਲਾਲਚ ਹੁੰਦਾ, ਮੈਂ ਆਪਦੇ ਉਹ 2.25 ਕਿੱਲੇ ਕਿਉਂ ਵੇਚ ਕੇ ਇਹਨਾਂ ਨੂੰ ਪੈਸੇ ਦਿੰਦੀ? ਅੱਜ ਨੂੰ ਮੇਰੇ ਜਿਹੜੇ ਪਤੀ ਦੇ ਨਾਮ 6.5 ਕਿੱਲੇ, ਅੱਜ ਨੂੰ ਮੈਂ ਉਹ ਆਪਦੇ ਨਾਂ ਕਰਾ ਲੈਂਦੀ, ਜਾਂ ਮੈਂ ਉਹ ਜਦੋਂ ਬਿਮਾਰ ਰਹਿੰਦਾ ਸੀ, ਉਹ ਤੋਂ ਵਸੀਅਤ ਕਰਾ ਸਕਦੀ ਸੀ। ਇੰਨੀ ਜ਼ਿਆਦਾ ਉਹ ਸ਼ਰਾਬ ਪੀਂਦੇ ਸੀਗੇ, ਨਾਲੇ ਉਹ ਸਾਹ ਦਾ ਰੋਗ ਸੀ। ਮੈਂ ਜ਼ਮੀਨ ਕਦੋਂ ਵੀ ਉਹਨਾਂ ਤੋਂ ਲੈ ਸਕਦੀ ਸੀਗੀ।
ਜਿਹੜਾ ਹੁਣ ਇਹ ਕਹੀ ਜਾਂਦੇ ਨਾ ਵੀ ਇਹਨਾਂ ਨੇ ਲਾਲਚ ਨੂੰ ਆਹ ਕੀਤਾ, ਉਹ ਕੀਤਾ, ਨਛੱਤਰ ਸਿੰਘ ਦੇ ਵਿੱਚ ਨੁਕਸ ਸੀ, ਉਹ ਬੱਚਾ ਪੈਦਾ ਨਹੀਂ ਸੀ ਕਰ ਸਕਦਾ, ਇਸ ਕਰਕੇ ਉਹਨਾਂ ਨੇ ਇਹ ਬੱਚਾ ਅਡਾਪਟ ਕੀਤਾ ਸੀ।
ਅੱਛਾ, ਮੇਨ ਵਿਚਲੀ ਗੱਲ ਕੋਈ ਨਹੀਂ ਦੱਸਦਾ, ਜਿਹੜੀ ਗੱਲ ਵਿੱਚੋਂ ਮੇਨ ਗੱਲ ਤਾਂ ਇਹ ਆ।
ਬੱਚਾ ਕਿਉਂ ਲਿਆ? ਹੁਣ ਰੌਲਾ ਕਿੱਥੇ ਖੜਾ ਹੈ? ਰੌਲਾ ਗੁਰਮੀਤ ਕਹਿੰਦਾ ਵੀ ਜੋ ਸਾਰਾ ਕੁਝ ਹੈਗਾ ਉਹ ਮੇਰੇ ਮੁੰਡੇ ਨੂੰ ਹੀ ਮਿਲ ਜੇ, ਇਹਨਾਂ ਨੂੰ ਕੱਢ ਦਈਏ ਇੱਥੋਂ।
ਵੀ ਇਹਦਾ ਬੱਚਾ ਗੋਦ ਨਹੀਂ ਲੈਣਾ। ਮੇਨ ਗੱਲ ਤਾਂ ਇਹੀ ਹੈ।
ਬੱਚਾ ਨਾ ਹੋਵੇ ਤੇ ਜਿਹੜੇ ਉਹ ਹੈਗੇ ਆਪਣੇ ਬਾਹਰਲੇ ਘਰ ਜਿੱਥੇ ਪਸ਼ੂ ਬੰਨ੍ਹਦੇ ਆ, ਇਹ ਹੁਣ ਗੁਰਮੀਤ ਕਹਿੰਦਾ ਵੀ ਮੇਰੀ ਦਾਦੀ ਮੈਨੂੰ ਵੀ ਇਹ ਗਿਫਟ ਦੇਗੀ। ਅੱਛਾ, ਰੋਟੀ ਤਾਂ ਦਿੰਦੀ ਸੀ ਉਹ ਦਾਦੀ ਨੂੰ ਸਾਡੀ ਭੈਣ। ਨਾ ਤਾਂ ਉਹ ਜਿਹੜੀ ਦਾਦੀ ਸੀ ਇਹਨਾਂ ਦੀ, ਉਹ ਤੇ ਵੱਡੇ ਮੁੰਡੇ ਦੇ ਘਰੇ ਜਾਂਦੀ ਸੀ, ਉਹ ਡਾਂਗ ਚੱਕ ਲੈਂਦਾ ਸੀ। ਆਂਢ ਗੁਆਂਢ ਨੂੰ ਜਿਹਨੂੰ ਮਰਜ਼ੀ ਪੁੱਛ ਲਓ। ਜੇ ਬਲਵੰਤ ਸਿੰਘ ਦੇ ਘਰੇ ਆਉਂਦੀ ਸੀ ਮਾਂ, ਤੇ ਇਹਨੇ ਨਹੀਂ ਘਰੇ ਵੜਨ ਦਿੱਤਾ ਕਿਸੇ ਨੇ, ਉਹਨੂੰ ਰੋਟੀ ਨਹੀਂ ਦਿੱਤੀ। ਰੋਟੀ ਉਹਨੂੰ ਦਿੱਤੀ ਸਾਡੀ ਭੈਣ ਨੇ। ਉਹਦੀਆਂ ਜਿਹੜੀ ਸਾਡੀ ਇਹਨਾਂ ਦੀ ਦਾਦੀ ਸੀ, ਉਹਦੀਆਂ ਕੁੜੀਆਂ ਨੂੰ ਪੁੱਛ ਲਓ ਬੇਸ਼ੱਕ ਦੀ ਇਹ ਗੱਲ ਜੇ ਝੂਠ ਹੋਵੇ ਤਾਂ।
ਜੀ।
ਸਾਡੀ ਭੈਣ ਰੋਟੀ ਨਹੀਂ ਦਿੰਦੀ ਸੀ, ਉਹ ਤਰਸ ਬਹੁਤ ਕਰਦੀ ਸੀ ਗਰੀਬ ਤੇ। ਉਹਨੇ ਪਈ ਨੇ ਨਾ ਗਲਾਸ ਪਾਣੀ ਵਾਲਾ ਤੇ ਰੋਟੀ ਖਾ ਕੇ ਇੱਥੇ ਰੱਖ ਕੇ ਪੈ ਜਾਣਾ। ਫਿਰ ਸਾਡੀ ਭੈਣ ਨੇ ਉਹਨੂੰ ਦੁੱਧ ਦੇਣਾ, ਜਿੰਨਾ ਚਿਰ ਉਹ ਦੁੱਧ ਪੀਂਦੀ ਨਹੀਂ ਸੀ, ਓਨਾ ਚਿਰ ਉਹ ਆਪਦਾ ਗਲਾਸ ਆਪਦੇ ਹੱਥ 'ਚ ਰੱਖਦੀ ਸੀ ਵੀ ਕੋਈ ਥੱਲਿਓਂ ਕੁਝ ਚੜ੍ਹ ਜੂਗਾ ਕੀੜਾ ਮਕੌੜਾ।
ਜਦੋਂ ਤੁਹਾਡਾ ਰਿਸ਼ਤਾ ਹੁੰਦਾ ਭੈਣੇ, ਇਹ ਗੱਲਾਂ ਹੋ ਗਈਆਂ ਸੀ ਪਹਿਲਾਂ ਵੀ ਮੇਰੇ ਕੋਲ ਇੱਕ ਬੱਚਾ, ਉਹ ਤੁਹਾਨੂੰ ਸਵੀਕਾਰ ਕਰਨਾ ਪਊਗਾ, ਰੱਖਣਾ ਪਊਗਾ, ਗੋਦ ਲੈਣਾ ਪਊਗਾ, ਵੀ ਜਿਹੜੀ ਉਹਦੀ ਜਾਇਦਾਦ ਆ ਤੁਹਾਡੇ ਘਰ ਵਾਲੇ ਦੀ ਪਹਿਲਾਂ ਵਾਲੇ ਦੀ ਆ, ਵੀ ਉਹ ਵੀ ਨਾਂ ਕਰਾਉਣੀ ਪਊਗੀ। ਇਹਨਾਂ ਨੇ ਸਾਰਾ ਕੁਝ ਇਹ ਸਵੀਕਾਰ ਕਰ ਲਿਆ ਸੀ ਵੀ ਸਾਨੂੰ ਮਨਜ਼ੂਰ ਹੈ, ਫਿਰ ਰਿਸ਼ਤਾ ਫੇਰ ਹੋਇਆ ਸੀ?
ਹਾਂਜੀ, ਜਦੋਂ ਰਿਸ਼ਤਾ ਹੋਇਆ ਇਹਨਾਂ ਨੇ ਇਹ ਵਿੱਚ ਲਿਆ ਸੀ ਵੀ ਇਹ ਬੱਚੇ ਨੂੰ ਅਸੀਂ ਰੱਖਾਂਗੇ, ਪਰ ਜਿਹੜੇ ਦੀ ਬੱਚੇ ਦੀ ਪ੍ਰਾਪਰਟੀ ਆਉਂਦੀ ਆ, ਉਹਦੇ ਵੀ ਅਸੀਂ ਅੱਜ ਤੋਂ ਬਾਅਦ ਅਸੀਂ ਮਾਲਕ ਹੋਵਾਂਗੇ, ਵੇਚ ਕੇ ਰੱਖ ਗਏ, ਉਹ ਸਾਡੀ ਆ।
ਇਸ ਸੰਬੰਧ ਵਿੱਚ ਕੋਈ ਲਿਖਤ ਹੋ ਗਈ ਸੀ ਤੁਹਾਡੀ?
ਲਿਖਤ ਹੈਗੀ ਹੈ।
ਲਿਖਤ ਹੋਈ?
ਹਾਂਜੀ, ਇਹਦੀ ਮੈਰਿਜ ਦੀ ਸਾਰੀ, ਹਾਂਜੀ, ਉਹ ਸਾਰੇ ਹਾਂਜੀ,
ਬੱਚਾ ਗੋਦ ਲਿਆ।
ਗੋਦ ਲੈ ਜੀ।
ਉਹ ਗੋਦ ਲਏ ਦੀ, ਉਹ ਤਹਿਸੀਲਦਾਰ ਸਾਹਮਣੇ ਲੀਗਲ ਪ੍ਰੂਫ ਤੇ ਲਿਆ ਵਿਆ ਗੋਦ।
ਸਾਰੇ ਅਸਲੀ ਪ੍ਰੂਫ ਬਣੇ ਹੋਏ ਆ, ਕੋਈ ਐਵੇਂ ਨਹੀਂ। ਉਹ ਤਾਂ ਜਿਵੇਂ ਦੀਦੀ ਦੱਸੀ ਜਾਂਦੇ ਆ, ਉਹਨਾਂ ਦੀ ਪਹਿਲਾਂ ਵਾਲੀ ਘਰ ਵਾਲੀ ਦੀ ਭੈਣ ਦੱਸੀ ਜਾਂਦੇ ਆ, ਪਹਿਲਾਂ ਹੀ ਸਾਰੀਆਂ ਵੰਡਾਂ ਹੋਈਆਂ ਵਾਂ ਸੀ, ਸਾਡੇ ਵਾੜੇ ਵੰਡੇ ਵੇ ਸੀ, ਸਾਧਨ ਵੰਡੇ ਸੀ। ਇਹ ਤਾਂ ਜਦੋਂ ਹੁਣ ਇਹਨਾਂ ਦੀ ਨਛੱਤਰ ਦੀ ਮੌਤ ਹੋ ਗਈ ਆ, ਹੁਣ ਮੇਰਾ ਜੇਠ ਗੁਰਮੀਤ ਸਿੰਘ ਤੇ ਸਹੁਰਾ ਬਲਵੰਤ ਸਿੰਘ ਹੁਣ ਧੱਕੇ ਨਾਲ ਕਬਜ਼ਾ ਕਰਦੇ ਆ ਵੀ ਅਸੀਂ ਤੁਹਾਨੂੰ ਮਾਂ ਪੁੱਤਾਂ ਨੂੰ ਇੱਥੇ ਨਹੀਂ ਰੱਖਣਾ। ਸਾਰੀ ਪ੍ਰਾਪਰਟੀ ਕਹਿੰਦੇ ਆ ਸਾਡੇ ਮੁੰਡੇ ਦੀ ਆ, ਜਸ਼ਨਦੀਪ ਜੋ ਬਾਹਰ ਆਸਟ੍ਰੇਲੀਆ ਪੀਆਰ ਆਗੇ। ਜ਼ਮੀਨਾਂ ਦਾ ਲਾਲਚ ਇਹਨਾਂ ਨੂੰ ਹੋਇਆ ਪਿਆ ਹੁਣ। ਜਦੋਂ ਮੇਰਾ ਪਤੀ ਨਛੱਤਰ ਸਿੰਘ ਬਠਿੰਡੇ ਦਾਖਲ ਸੀਗਾ, ਕੋਈ ਮਗਰ ਨਹੀਂ ਗਿਆ, ਕਿਸੇ ਨੇ ਕੋਈ ਉਹਦੇ ਇਲਾਜ ਤੇ ਪੈਸੇ ਨਹੀਂ ਲਾਏ। ਪੁੱਤ ਜ਼ਰੂਰੀ ਸੀ ਕਿ ਵਿਆਹ ਸੀ? ਮੇਰੀ ਨਨਾਣ ਪੰਜ ਗਰਾਈ ਆ ਪਰਮਜੀਤ, ਉਹਨਾਂ ਦੇ ਮੁੰਡੇ ਤੇ ਵਿਆਹ ਤੇ ਸੀਗੇ ਸਾਰੇ। ਹੁਣ ਤੁਸੀਂ ਦੱਸੋ, ਪੁੱਤ ਜ਼ਰੂਰੀ ਹੁੰਦਾ ਕਿ ਆਪਾਂ ਨੂੰ ਵਿਆਹ ਜ਼ਰੂਰੀ ਹੁੰਦੇ ਆ? ਨਾ ਉਹ ਮੇਰਾ ਪਤੀ ਮੁੱਕਣ ਤੋਂ ਪਹਿਲਾਂ 10.5 ਲੱਖ ਰੁਪਈਆ ਲਿਮਟ ਭਰ ਗਿਆ ਸੀਗਾ, ਜੋ ਮੇਰਾ ਸਹੁਰਾ ਵੀ ਸਹੁਰੇ ਨਾਲ ਸਾਂਝੀ ਸੀਗੀ ਲਿਮਟ ਦੇ ਪੈਸੇ, ਜਿਹੜੇ ਬਾਅਦ ਚ ਮੇਰਾ ਸਹੁਰਾ ਚੱਕ ਸਕਦਾ ਸੀ। ਮੈਂ ਇਲਾਜ ਵਾਸਤੇ ਮੇਰੇ ਸਹੁਰੇ ਤੋਂ ਪੈਸੇ ਮੰਗੇ, ਬਲਵੰਤ ਸਿੰਘ ਤੋਂ, ਵੀ ਇਲਾਜ ਕਰਾਉਣ ਵਾਸਤੇ ਮੈਨੂੰ ਪੈਸੇ ਦੇ ਦਿਓ, ਬਾਅਦ ਚ ਦੇ ਦੂੰਗੀ। ਪਰ ਕਹਿੰਦੇ ਸਾਡੇ ਕੋਲੇ ਕੋਈ ਪੈਸਾ ਹੈ ਨਹੀਂ। ਮੇਰਾ ਜੇਠ ਨਿਰਮਲ, ਮੈਂ ਇਹਨਾਂ ਤੋਂ ਵੀ ਮੰਗੇ। ਤੁਹਾਨੂੰ ਪਤਾ ਕੁੜੀਆਂ ਤੇ ਕੋਈ ਕਬੀਲਦਾਰੀ ਨਹੀਂ ਹੁੰਦੀ। ਨਾ ਮੇਰੇ ਜੇਠ ਨੇ ਪੈਸੇ ਦਿੱਤੇ, ਨਾ ਮੇਰੇ ਸਹੁਰੇ ਨੇ। ਮੇਰੇ ਜੇਠ ਦੇ ਬੱਚੇ, ਜਸ਼ਨਦੀਪ ਬਾਹਰੋਂ ਆਸਟ੍ਰੇਲੀਆ ਚੋਂ ਆਇਆ ਸੀ, ਉਹਨਾਂ ਦੀ ਕੁੜੀ ਦੀਪਾ, ਉਹ ਵੀ ਬਾਹਰੋਂ ਆਏ ਸੀ। ਮੈਂ ਸਾਰਿਆਂ ਤੋਂ ਮੰਗੇ, ਮੈਨੂੰ ਕਿਸੇ ਨੇ ਵੀ ਕੋਈ ਪੈਸਾ ਨਹੀਂ ਦਿੱਤਾ। 7 ਲੱਖ ਰੁਪਈਆ ਮੇਰੇ ਘਰ ਵਾਲੇ ਦੇ ਨਛੱਤਰ ਦੇ ਇਲਾਜ ਤੇ ਲੱਗਿਆ, ਮੇਰੇ ਪੇਕੇ ਪਰਿਵਾਰ ਨੇ ਤੇ ਮੈਂ ਲੋਕਾਂ ਤੋਂ ਫੜ ਕੇ ਲਾਇਆ।
ਇਹੀ ਗੱਲ ਉਹ ਭੈਣ ਦੱਸ ਰਹੀ ਹੈ, ਜਿਹੜੀ ਉਹਨਾਂ ਦੀ ਭੈਣ ਮੁੱਕ ਗਈ, ਉਹ ਵੀ ਇਲਾਜ ਵੱਲੋਂ ਗਈ ਪਹਿਲਾਂ।
ਪਹਿਲਾਂ ਜਿਹੜੀ ਬਿਮਾਰ ਰਹਿੰਦੀ ਸੀ ਇਹਨਾਂ ਦੀ ਪਹਿਲਾਂ ਵਾਲੀ ਘਰ ਵਾਲੀ, ਉਹਦਾ ਵੀ ਇਹਨਾਂ ਨੇ ਕੋਈ ਇਲਾਜ ਨਹੀਂ ਕਰਾਇਆ। ਇੱਕ ਵਾਰੀ ਦਾਖਲ ਕਰਾਇਆ ਏ, ਬਾਅਦ ਚ ਉਹਦੇ ਪੇਕੇ ਨੇ ਸਾਂਭਿਆ। ਹੁਣ ਮੇਰੇ ਪਤੀ ਨੂੰ ਵੀ ਇਹਨਾਂ ਨੇ ਪੂਰਾ ਮਹਿੰਗਾ ਹਸਪਤਾਲ ਦੇਖਿਆ। ਜਿੱਦੇ ਮੇਰਾ ਪਤੀ ਦਾਖਲ ਕਰਾਇਆ ਬਠਿੰਡੇ ਕ੍ਰਿਸਟਲ ਹਸਪੀਟਲ 'ਚ, ਮੇਰਾ ਜੇਠ ਨਾਲ ਗਿਆ ਸੀ। ਦਾਖਲ ਕਰਾ ਕੇ ਉਹਨਾਂ ਨੂੰ ਇਹ ਕਹਿ ਕੇ ਆਇਆ, ਦਿਨ ਦਾ ਭਾਵੇਂ 5 ਲੱਖ ਰੁਪਈਆ ਲੈ ਲਿਓ, ਅਸੀਂ ਪੈਸੇ ਵਾਲੇ ਹਾਂ, ਬਸ ਇੱਕ ਵਾਰੀ ਦਾਖਲ ਕਰਾ ਕੇ ਉਸ ਤੋਂ ਬਾਅਦ ਕੋਈ ਉਹਦੇ ਮਗਰ ਹੀ ਨਹੀਂ ਗਿਆ। ਬਾਅਦ ਵਿੱਚ ਜਿੱਦੇ ਇਹਨਾਂ ਦੀ ਡੈਥ ਹੋ ਜਾਂਦੀ ਆ, ਡੈਥ ਦਾ ਸਰਟੀਫਿਕੇਟ ਫੜਨ ਜਾ ਵੜਦੇ ਆ, ਇਹ ਝੂਠ ਮਾਰ ਕੇ ਲੈ ਆਉਂਦੇ ਆ, ਕਿਉਂਕਿ ਉੱਥੇ ਮੇਰਾ ਪੇਕਾ ਪਰਿਵਾਰ ਹੁੰਦਾ ਸੀ, ਮੇਰਾ ਜੀਜਾ ਹੁੰਦਾ ਸੀ, ਮੇਰਾ ਭਰਾ ਹੁੰਦਾ ਸੀ। ਡੈਥ ਸਰਟੀਫਿਕੇਟ ਇਹ ਝੂਠ ਮਾਰ ਕੇ ਲੈ ਕੇ ਆਉਂਦੇ ਆ ਕਿ ਜਿਹੜਾ ਮੇਰਾ ਭਰਾ ਰਵਿੰਦਰ, ਮੈਂ ਉਹਦਾ ਪਿਓ ਆ ਤੇ ਸਰਟੀਫਿਕੇਟ ਸਾਨੂੰ ਦਿੱਤਾ ਜਾਵੇ। ਜਦੋਂ ਇਹਨਾਂ ਨੇ ਡੈਥ ਸਰਟੀਫਿਕੇਟ ਲੈ ਆਂਦਾ, ਅਸੀਂ ਬਾਅਦ ਚ ਹਸਪੀਟਲ ਲੈਣ ਗਏ ਤਾਂ ਉਹ ਕਹਿੰਦੇ ਵੀ ਤੇਰਾ ਡੈਡੀ ਲੈ ਗਿਆ। ਸਾਨੂੰ ਬਾਅਦ ਚ ਪਤਾ ਲੱਗਿਆ ਵੀ ਮੇਰਾ ਜੇਠ ਗੁਰਮੀਤ ਲੈ ਆਇਆ। ਬਾਅਦ ਚ ਪੰਚਾਇਤਾਂ ਇਕੱਠੀਆਂ ਹੋਈਆਂ, ਫਿਰ ਮੈਂ ਇਹਨਾਂ ਤੋਂ ਡੈਥ ਸਰਟੀਫਿਕੇਟ ਲਿਆ। ਫਿਰ ਜਦੋਂ ਮੇਰੇ ਪਤੀ ਦੇ ਫੁੱਲ ਪਾਉਣੇ ਸੀਗੇ ਤਾਂ ਮੇਰੇ ਜਿਹੜਾ ਜੇਠ ਦਾ ਮੁੰਡਾ ਜਸ਼ਨਦੀਪ ਸਿੰਘ, ਉਹਨੇ ਸਾਡੇ ਹੱਥੋਂ ਫੁੱਲ ਖੋਹ ਲਏ। ਕਹਿੰਦਾ ਤੁਸੀਂ ਇਹਦੇ ਕੀ ਲੱਗਦੇ ਆ, ਇਹ ਤਾਂ ਮੈਨੂੰ ਗੋਦ ਲਿਆ ਸੀ, ਮੇਰਾ ਪਿਓ ਆ, ਮੇਰਾ ਚਾਚਾ ਵੀ ਮੇਰਾ ਪਿਓ ਆ ਮੈਨੂੰ। ਉਹ ਬਸ ਉਹਨਾਂ ਨੂੰ ਇਹ ਸੀ ਵੀ ਸਾਰੀ ਪ੍ਰਾਪਰਟੀ ਅੱਜ ਅਸੀਂ ਕਹਿ ਦਈਏ ਮੈਂ ਇਹਦਾ ਮੁੰਡਾ ਸੀ, ਹੜਪ ਲਗੇ। ਉਲਟਾ ਇਲਜ਼ਾਮ ਉਹ ਸਾਡੇ ਤੇ ਲਾਉਂਦੇ ਆ।
ਤੁਹਾਡੀ ਨੂੰਹ ਵੱਲੋਂ ਤੁਹਾਡੇ ਤੇ ਬਲੇਮ ਲਾਏ ਆ ਕਿ ਜਿਹੜਾ ਇਹ ਮੈਨੂੰ ਛੇੜਦਾ, ਕਾਫੀ ਤਰ੍ਹਾਂ ਦੇ ਜਿਹੜੇ ਬਲੇਮ ਲਾਏ ਆ, ਉਹ ਗੱਲਬਾਤ ਕੀ ਹੈ ਪਹਿਲਾਂ ਤਾਂ?
ਹਾਂਜੀ। ਇਹ ਗੱਲਬਾਤ ਜੀ ਕੋਈ ਵੀ ਨਹੀਂ, ਮੈਂ ਤਾਂ ਇਹ ਬੰਦਾ ਨਹੀਂ ਮਰਨ ਮੈਂ ਥਾਂ ਪਾਦਾ, ਮੈਂ ਛੇੜ ਕੇ ਕੀ ਲੈਣਾ ਵਿਚਾਰੇ ਬੱਚਿਆਂ ਨੂੰ।
ਇਹ ਸਭ ਨਾਲ ਜਲਾਮ ਹੀ ਲਾ ਦਿੰਦੀ ਹੈ ਵਿਚਾਰੀ। ਹਾਂ, ਜਲਾਮ ਲਾ ਲਾ ਕੇ ਨਾ ਤੇ ਵਿਧੀ ਗਲਤ ਮਰ ਐਂ ਕਰਤੀ, ਐਂ ਕਰਤੀ, ਜੋ ਮੇਰੇ ਬੇਟੇ ਨੇ ਪਹਿਲਾਂ ਵੀ ਪੈਲੀ ਨਾ ਕਰਵਾ ਤੇ ਉਹਦੇ ਬਾਅਦ ਚ ਮੁੜ ਕੇ।
ਨਹੀਂ, ਪਹਿਲਾਂ ਤੁਸੀਂ ਇਹ ਦੱਸੋ ਵੀ ਤੁਹਾਡੇ ਬੱਚੇ ਕਿੰਨੇ ਤੁਹਾਡੇ?
ਦੋ ਆ ਜੀ।
ਦੋ ਮੁੰਡੇ ਆ?
ਦੋ ਮੁੰਡੇ, ਦੋ ਕੁੜੀਆਂ ਹੈ। ਹਾਂ, ਦੋ ਬੇਟੀਆਂ, ਦੋ ਬੇਟੇ ਹੈ।
ਦੋ ਕੁੜੀਆਂ। ਤੇ ਜਿਹੜਾ ਇਹ ਨੂੰਹ ਬਲੇਮ ਲਾਉਂਦੀ ਤੁਹਾਡੇ ਤੇ, ਇਹ ਵੱਡੇ ਮੁੰਡੇ ਦੀ ਆ ਜਾਂ ਛੋਟੇ ਮੁੰਡੇ ਦੀ?
ਛੋਟੇ ਦੀ ਆ ਜੀ ਇਹ, ਛੋਟੇ ਦੀ।
ਛੋਟੇ ਮੁੰਡੇ ਦੀ ਆ।
ਹਾਂ, ਪਹਿਲਾਂ ਵਿਆਹ ਸੀ ਚਹਿਲ ਕਿਲੀ ਇਹ।
ਤੁਹਾਡਾ ਬੇਟਾ ਪਹਿਲਾਂ?
ਹਾਂ, ਉਹਦੇ ਪਹਿਲਾਂ ਬੱਚਾ ਨਹੀਂ ਕੋਈ ਹੋਇਆ।
ਜੀ।
ਉਦੋਂ 25 ਸਾਲ ਵਿਚਾਰੀ ਵਸ ਗਈ, ਉਹਨੂੰ ਕੈਂਸਰ ਬਣ ਗਿਆ, ਉਹਦੀ ਮੌਤ ਹੋ ਗਈ। ਉਹਦੇ ਬਾਅਦ ਚ ਨਾ ਮੁੜ ਕੇ ਫਿਰ ਇਹ ਜਾਣੀ ਸਾਡੋਂ ਇਹ ਵਿਆਹ ਇਹਦੇ ਨਾਲ ਕਰਾ ਲਿਆ ਉਹਨੇ ਸੱਤ ਧੱਕੇ ਨਾਲ ਹੀ। ਅਸੀਂ ਆਖਿਆ ਵੀ ਪੁੱਤ ਜਿਹੜਾ ਮਹੀਨਾ ਦਾ ਵਿਆਹ ਮੌਤ ਨਹੀਂ ਹੋਈ ਤੇ ਤੂੰ ਐਡੀ ਵਿਆਹ ਨਾ ਕਰਾ। ਉਹ ਮਹੀਨਾ ਹੀ ਮਸਾਂ ਹੀ, ਹੋਰ ਮਹੀਨਾ ਕੁ ਮਸਾਂ ਹੀ ਹੋਇਆ ਸੀ।
ਅਜੇ ਮਹੀਨਾ ਹੋਇਆ ਨਹੀਂ ਸੀ ਮੌਤ ਹੋਈ ਨੂੰ, ਉਹ ਵਿਆਹ ਕਰਾ ਲਿਆ ਇਹਦੇ ਨਾਲ।
ਹਾਂ, ਤੇ ਉਹ ਮੁੜ ਕੇ ਨਾ ਜਦੋਂ ਫਿਰ ਇਹ ਗਰਜੀ ਮਾਰੀ ਚੱਲਣ ਲੱਗ ਪਈ ਤੇ ਇਹ ਮੁੜ ਕੇ ਜਿਹੜੇ ਏਜੰਟ ਫਿਰਦੇ ਹੁੰਦੇ ਆ ਸਭ ਵਿਆਹ ਕਰਾਉਣ, ਸਾਕ ਕਰਾਉਣ ਵਾਲੇ, ਉਹਨੂੰ ਪਤਾ ਲੱਗ ਗਿਆ, ਉਹ ਲੈ ਕੇ ਉਹਨਾਂ ਨੂੰ ਆ ਗਏ।
ਜੀ।
ਜੋ ਆ ਕੇ ਵੇਖ ਗਏ ਨਾ ਤੇ ਫਿਰ ਇਹਨਾਂ ਨੇ ਜਾ ਕੇ ਤੇ ਕੁੜੀ ਨੂੰ ਦਿੱਤਾ ਨੰਬਰ ਤੇ ਬਸ ਫਿਰ ਕੁੜੀ ਦੇ ਗੱਲਾਂ ਕਰਨ ਲੱਗ ਪਏ ਤੇ ਮੁੜ ਕੇ ਫਿਰ ਇਹਨਾਂ ਨੇ ਵਿਆਹ ਕਰਾ ਕੇ ਹਟੇ ਇਹ। ਹਾਂ,
ਤੁਹਾਡੇ ਤੇ ਉਹਨਾਂ ਨੇ ਇਹ ਵੀ ਬਲੇਮ ਲਾਇਆ ਕਿ ਤੁਸੀਂ ਉਹਨਾਂ ਨੂੰ ਆਖਿਆ ਵੀ ਬੱਚਾ ਨਹੀਂ ਹੋਇਆ ਤਾਂ ਬੱਚਾ ਮੇਰਾ ਲੈ ਲਾ, ਇਹ ਗੱਲ ਹੋਈ ਹੈ ਕੋਈ?
ਕਿਹਨੇ? ਨਾ ਜੀ ਨਾ, ਮੈਂ ਉਹਦੇ ਕੀ ਕਰਨਾ ਬੱਚਾ ਦੇ ਕੇ, ਬੱਚਾ ਤਾਂ ਪਹਿਲਾਂ ਲਈ ਫਿਰਦੀ ਆ ਉਹ। ਹਾਂ, ਮੈਂ ਬੱਚੇ ਮੈਨੂੰ ਕੀ ਲੋੜ ਹੈ ਜੇ ਗੱਲਾਂ ਕਰਨ ਦੀ? ਸਭ ਬਲੇਮ ਲਾ ਕੇ ਤੇ ਫਿਰ ਸਾਰਾ ਕੰਮ ਕਰੀ ਜਾਂਦੀ ਆ ਹੁਣ। ਹਾਂ, ਜਿੰਨੇ ਬਲੇਮ ਲਾਈ ਜਾਂਦੀ ਹੈ, ਨਜਾਇਜ਼ ਹੀ ਲਾਈ ਜਾਂਦੀ ਹੈ। ਮੈਂ ਬੁੱਢੇ ਬਾਰੇ ਮੈਨੂੰ ਰੋਲੀ ਫਿਰਦੀ, ਮੇਰੇ ਘਰ ਵਾਲੀ ਵਿਚਾਰੀ ਉਹ ਮੰਜੇ ਤੇ ਪੈਣ ਵਾਲੀ ਹੋਈ ਪਈ ਹੈ। ਮੇਰਾ ਸਭ ਪੁੱਤ ਮਰ ਗਿਆ, ਪੁੱਤ ਮੇਰਾ ਮਰ ਗਿਆ ਤਾਂ ਅਸੀਂ ਮਰੇ ਨਾ ਭੈੜੇ ਹਾਂ।
ਤੁਹਾਡੇ ਕੋਲ ਪੈਲੀ ਕਿੰਨੀ ਬਾਪੂ ਸਾਰੀ?
ਸਾਡੇ ਕੋਲ 18 18 ਕਿੱਲੇ ਵਾਲੀ ਦੇ ਸਾਰੇ।
18 ਕਿੱਲੇ।
ਹਾਂ,
ਹੁਣ ਇਹਦੇ ਕੋਲ ਪੈਲੀ ਜਿਹੜੀ ਇਹਦੇ ਨਾਂ ਕਿੰਨੀ ਆ ਜਿਹੜੀ ਨੂੰਹ ਦੀ ਤੁਹਾਡੀ ਦੇ?
ਇਹ 7 ਕਿੱਲੇ ਪੈਲੀ ਦੇ ਵਾਹੁੰਦੀ ਆ ਉਹ ਜਿਹੜੇ ਮੁੰਡੇ ਦੇ ਨਾਂ ਹੁਣ, ਤੇ ਉਹ 7 ਕਿੱਲੇ ਪੈਲੀ ਦੇ ਜਦੋਂ ਵਾਹੁੰਦੀ ਆ ਤੇ ਇਹਨੇ ਠੇਕੇ ਦਿੱਤੀ ਆ। ਅਸੀਂ ਉਹਨੂੰ ਕੁਛ ਨਹੀਂ ਆਖਿਆ ਵੀ ਜਾਂ ਦੇ ਜਾਂ ਨਾ ਦੇ, ਕਿਹਨੂੰ ਦੇ ਕਿਹਨੂੰ ਨਾ ਦੇ। ਤੇ ਸਾਡੇ ਤੇ ਫੇਰ ਹੀ ਬਲੇਮ ਲਾ ਦਿੰਦੀ ਆ, ਆਏਂ ਆ ਆਏਂ ਆ, ਐਂ ਕਰੀ ਜਾਂਦੀ ਸਾਡੇ। ਫਿਰ ਵੀ ਟਰੈਕਟਰ ਸੀਗਾ ਦੋ, ਮੇਰੇ ਕੋਲ ਟਰੈਕਟਰ ਅੱਡ ਸੀਗਾ, ਇਹ ਮੁੰਡੇ ਕੋਲ ਅੱਡ ਸੀਗਾ, ਅੱਡ ਅੱਡ ਰੱਖਦੇ ਸੀ। ਤੇ ਉਹ ਮੁੜ ਕੇ ਫਿਰ ਦੋ ਗੱਡੀਆਂ ਸੀਗੀਆਂ, ਇੱਕ ਗੱਡੀ ਮੇਰੇ ਕੋਲ ਸਵਿਫਟ ਸੀਗੀ, ਇਹਦੇ ਮੁੰਡੇ ਕੋਲ ਡਾਕਟਰ ਸੀ ਵੱਡੀ ਗੱਡੀ। ਤੇ ਉਹ ਗੱਡੀ ਜਿਹੜੀ ਸੀ ਨਾ ਸਵਿਫਟ, ਤੇ ਉਹ ਮੈਂ ਲੈਣ ਗਿਆ ਗੱਡੀ ਅਸੀਂ, ਤੇ ਉਹਦੇ ਆਥਣ ਹੋ ਗਿਆ ਤੇ ਨਾਂ ਤੇ ਜਾਂ ਮੈਂ ਦੇ ਉੱਠ ਗਿਆ ਉਹ, ਤੇ ਉਹਦਾ ਆਪਦੇ ਨਾਂ ਕਰਾਇਆ ਉਹ। ਸਾਡਾ ਫਰਕ ਹੀ ਕੋਈ ਨਹੀਂ ਸੀ ਪਿਓ ਪੁੱਤਾਂ ਦਾ, ਫਰਕ ਹੀ ਕਿਉਂ ਪੁੱਤਾਂ ਦਾ ਕਾਹਦਾ ਫਰਕ ਹੁੰਦਾ ਜਦੋਂ ਇਕੱਠਾ ਮੂੰਹ ਸੀਗੇ। ਤੇ ਉਹ ਮੁੜ ਕੇ ਨਾ ਬਾਅਦ ਚ ਤੇ ਫਿਰ ਇਹਨੇ ਆਪਦੇ ਨਾਂ ਕਰਾ ਲਈ। ਹੁਣ ਉਹ ਇੱਕ ਮੋਟਰਸਾਈਕਲ ਸੀਗਾ ਤੇ ਉਹ ਮੋਟਰਸਾਈਕਲ ਨਾਲ ਮੁੜ ਕੇ ਮੈਨੂੰ ਆਂਦਾ ਵੀ ਬਾਪੂ ਇਹ ਤੂੰ ਆਂਦਾ ਮੋਟਰਸਾਈਕਲ ਮੈਂ ਲੈਣਾ ਹੈ ਤੇ ਤੂੰ ਅਖੇ ਨਾ ਤੇ ਜਾ ਮੈਥੋਂ ਲੈ ਲਾ, ਤੇ ਆਪਣਾ ਸੱਤ ਪਾਲ ਕੇ ਤੇ ਸਿੱਧੇ ਕੇ ਸਕੂਟਰੀ ਲੈ ਗਿਆ ਆ ਬੈਟਰੀ ਵਾਲੀ। ਤੇ ਮੈਨੂੰ ਅਖੇ ਉਹ ਕਿੰਨੇ ਪੈਸੇ ਪਏ ਘਰੇ, ਮੈਂ 25,000 ਰੁਪਇਆ। ਉਹ 25,000 ਰੁਪਇਆ ਮੈਥੋਂ ਲੈ ਗਿਆ ਤੇ ਮੈਨੂੰ ਘਰੇ ਮੋਟਰਸਾਈਕਲ ਘੜਿਆਰ ਗਿਆ, ਉਹ ਘਰੇ ਘੜਿਆਰ ਗਿਆ ਤੇ ਮੁੜ ਕੇ ਚੱਲ ਮਹੀਨਾ ਡੂਢ ਮਹੀਨਾ ਰਹਿ ਗਿਆ, ਉਹ ਵਿਚਾਰੇ ਦੀ ਮੌਤ ਹੋ ਗਈ। ਜਦੋਂ ਮੌਤ ਹੋ ਗਈ ਤੇ ਉਹ ਮੁੜ ਕੇ ਇਹਨਾਂ ਦੇ ਜਾ ਮੋਟਰਸਾਈਕਲ ਆਪਣੇ ਘਰੇ ਖੜਾ ਹੀ ਸੀਗਾ ਤੇ ਉਹ ਮੈਨੂੰ ਇਹਦਾ ਰਿਸ਼ਤੇਦਾਰ ਮੁੰਡਾ ਜਿਹੜਾ ਹੁਣ ਵਾਲੀ ਕੁੜੀ ਦੇ ਭਰਾ, ਉਹ ਆਇਆ, ਮਾਸੀ ਕਿ ਮੋਟਰਸਾਈਕਲ ਲੈ ਕੇ ਜਾਣਾ, ਮੈਂ ਸ਼ਹਿਰ ਜਾਣਾ। ਉਹ ਆਂਦੀ ਲੈ ਜਾ, ਅੰਦਰ ਖੜਾ ਹੈ। ਉਹ ਲੈ ਗਿਆ ਮੋਟਰਸਾਈਕਲ। ਉਹ ਲੈ ਗਿਆ ਤੇ ਮੈਂ ਮੁੜ ਕੇ ਇਹਨਾਂ ਦੇ ਜਾ 10-12 ਦਿਨ ਪਿੱਛੋਂ ਲੈਣ ਗਿਆ, ਲੋੜ ਪਈ ਆ ਫੇਰ ਹੀ ਸੀ। ਤੇ ਮੈਂ ਲੈਣ ਗਿਆ ਤੇ ਮੈਨੂੰ ਆਂਦੇ ਇਹਨਾਂ ਕਿ ਮੈਂ ਕਿਹਾ ਅਮਰਜੀਤ ਜਾ ਮੋਟਰਸਾਈਕਲ ਕਿੱਥੇ? ਮੈਂ ਖੜਾ ਕੇ ਤੇ ਮੋਟਰਸਾਈਕਲ ਤਾਂ ਨਹੀਂ ਮਿਲਣਾ। ਉਹ ਐਂ ਖੜਾ ਬਰਾਂਡੇ 'ਚ, ਮੈਂ ਕੱਢ ਕੇ ਬਾਹਰ ਕੱਢਿਆ, ਵਿੱਚ ਚਾਬੀ ਹੈ ਨਾ। ਮੈਂ ਅਮਰਜੀਤ ਮੈਨੂੰ ਚਾਬੀ ਦੇ ਪੁੱਤ, ਮੈਂ ਦਵਾਈ ਲੈ ਕੇ ਆਉਣੀ ਜਦੋਂ ਮੇਰਾ ਨਿਗਾਹ ਵਾਲੀ ਘਟ ਗਈ। ਤੇ ਆਂਦੀ ਨਾ ਵੀ ਬਾਪੂ ਤੇ ਨਹੀਂ ਮਿਲਣਾ ਕਿ ਮੋਟਰਸਾਈਕਲ ਤੇ ਨਹੀਂ ਮਿਲਣਾ। ਇਹ ਇਸ ਪਾਸੇ ਆ ਕੇ ਖੜ ਗਈ ਤੇ ਮੈਂ ਇਸ ਪਾਸੇ ਖੜਾ। ਮੈਂ ਮੈਨੂੰ ਪੁੱਤ ਚਾਬੀ ਦੇ ਦੇ। ਆਂਦੀ ਨੂੰ ਚਾਬੀ ਨਹੀਂ ਮਿਲਣੀ। ਮੈਂ ਹਾਰ ਕੇ ਨਾ ਮੈਂ ਆਖਿਆ ਵੀ ਜੇ ਮੈਂ ਤੋਰਿਆ ਤੇ ਮੇਰੇ ਨਾਲ ਹੋਰ ਨਾ ਹੋਵੇ ਸਫਾਈ ਹੋ ਜੇ, ਤੇ ਮੈਂ ਛੱਡ ਕੇ ਮੋਟਰਸਾਈਕਲ ਦੇ ਘਰੇ ਜਾ ਵੜਿਆ। ਹੁਣ ਮੇਰਾ ਫੇਰ ਉਹਦੇ ਬਾਅਦ ਚ ਮੈਂ ਕਣਕ, ਮੇਰਾ ਵਾਹਣ ਸੀਗਾ 6 ਕਿੱਲੇ, 5.5 ਕਿੱਲੇ, ਉਹ ਕਣਕ ਮੈਂ ਸਾਰੀ ਪਾਲੀ। ਕਣਕ ਪਾਲੀ, ਫਿਰ ਮੈਂ ਉਹਦਾ ਤੂੜੀ ਬਣਾਈ ਕਣਕ ਦੀ। ਜਿਹੜੀ ਕਣਕ ਮੈਂ ਵੇਚੀ ਸੀਗੀ ਆੜ੍ਹਤੀਏ ਦੇ, ਉਹਨੇ ਆੜ੍ਹਤੀਏ ਨੇ ਮੈਨੂੰ ਫੋਨ ਕਰਤਾ ਵੀ ਜਿਹੜੇ ਬਾਪੂ ਦੇ ਪੈਸੇ ਨਾ ਤੂੰ ਮੈਨੂੰ ਦੇ ਦੀਂ। ਮੈਨੂੰ ਤਾਂ ਮਿਲਿਆ ਸਾਰਾ ਜੋ ਜੋ 70,000 ਰੁਪਈਆ, ਇਹ ਲੈ ਗਈ 1.5 ਲੱਖ ਵਿੱਚੋਂ। ਕਮਾਈ ਮੈਂ ਕਰਦਾ ਰਹਿ ਗਿਆ, ਵਾਹਣ ਮੇਰਾ। ਹਾਂ ਤੇ
ਇੱਕ ਵੀਰ ਜੀ, ਜਿਹੜੀ ਇਹ ਆਂਹਦੇ 25 ਲੱਖ ਰੁਪਈਆ ਲਾਇਆ ਅਸੀਂ ਮਨਜੀਤ ਕੌਰ ਤੇ, ਕੋਈ ਇਹਨਾਂ ਨੇ 25 ਲੱਖ ਨਹੀਂ ਲਾਇਆ, 8 ਲੱਖ ਅਸੀਂ ਲਾਇਆ। ਵੱਧ ਤੋਂ ਵੱਧ ਜਿਹੜਾ ਇੱਥੋਂ ਤੋਂ ਤੇਲ ਬਾਲ ਕੇ ਤੇ ਜਿਹੜਾ ਬਾਹਰ ਨਛੱਤਰ ਸਿੰਘ ਦਾ ਰਹਿਣ ਨੂੰ ਕਮਰਾ ਲਿਆ ਸੀ, ਸਾਰਾ ਵਿੱਚ ਪਾ ਕੇ 7 ਲੱਖ ਤੋਂ ਵੱਧ ਰੁਪਈਆ ਨਹੀਂ ਇਹਨਾਂ ਦਾ ਲੱਗਾ। ਉੱਥੋਂ ਛੱਡ ਕੇ ਉੱਠ ਜਾਂਦਾ ਸੀ ਵੀ ਹਫ਼ਤੇ ਚ ਲੱਖ ਸਵਾ ਲੱਖ ਦਾ ਰੁਪਈਆ ਮੇਰਾ ਲੱਗ ਜਾਂਦਾ ਸੀ।
ਇਹੀ ਗੱਲ ਤਾਂ ਇਹ ਲੜਕੀ ਕਹਿ ਰਹੀ ਹੈ, ਭੈਣ ਸਾਡੀ ਕਹਿੰਦੀ ਹੈ।
ਹਾਂਜੀ, ਝੂਠ ਮਾਰਦੇ ਸਾਰੇ ਝੂਠ। ਕੋਈ ਵੀ ਬੰਦਾ ਇਹਨਾਂ ਦੇ ਪਿੰਡ ਚੋਂ ਕਹਦੇ ਵੀ 25 ਲੱਖ ਲਾਇਆ ਇੱਥੇ, ਇਹਨੇ ਆਪਦਾ ਮੁੜ ਕੇ ਉੱਥੇ ਨਛੱਤਰ ਤਾਂ ਘਰੇ ਆ ਗਿਆ ਤੇ ਇਹਨੇ ਆਪਦਾ ਭਤੀਜਾ ਘੱਲਤਾ ਜਸ਼ਨ। ਸਾਨੂੰ ਨਹੀਂ ਪਤਾ, ਇਹਦਾ ਰੱਬ ਜਾਣਦਾ ਵੀ ਜਸ਼ਨ ਖਾ ਗਿਆ ਜਾਂ ਨਛੱਤਰ ਖਾ ਗਿਆ ਕਿ ਕੌਣ ਖਾ ਗਿਆ, ਜਾਂ ਇਹਨਾਂ ਦਾ ਇੱਕ ਰਿਸ਼ਤੇਦਾਰ ਸੀ ਉੱਥੇ ਸਵਰਨਾ ਭੂਆ ਦਾ ਮੁੰਡਾ, ਉਹ ਖਾ ਗਿਆ, ਤਾਂ ਪਰਮਾਤਮਾ ਜਾਣਦਾ ਸੀ। ਅਸੀਂ ਜੀ ਉੱਥੇ ਰਹੇ ਆ, ਅਸੀਂ ਜੇ ਇਹ ਕਹਿ ਦੇਣ ਜੇ ਇੱਕ ਕੱਪੀ ਚਾਹ ਦੀ ਪੀਤੀ ਆ ਤਾਂ ਇਹਨਾਂ ਤੋਂ। ਮੈਂ ਆਪਦੀ ਪੈਨਸ਼ਨ ਕਢਾਉਂਦੀ ਸੀ, ਮੈਂ ਉਹਦਾ ਕਿਰਾਇਆ ਭਾੜਾ ਲਾਉਂਦੀ ਸੀ, ਉਹਦੀ ਮੈਂ ਚਾਹ ਪੀਂਦੀ ਸੀ ਉੱਥੇ। ਰੋਟੀ ਸਾਡੀ ਕਿੱਲੀ ਚਾਲਾਂ ਤੋਂ ਜਾਂਦੀ ਸੀ, ਦੁੱਧ ਜਾਂਦਾ ਸੀ। ਇੱਕ ਟਾਈਮ ਨਛੱਤਰ ਉਹ 20-25 ਰੁਪਈਏ ਦੇ ਕੇ ਦੁੱਧ ਨੂੰ ਉਬਾਲਾ ਦਵਾ ਕੇ ਲਿਆਉਂਦਾ ਸੀ। ਇੱਕ ਸਿਰਫ ਅਸੀਂ ਇਹਦੇ ਕੋਲੋਂ ਉਹ ਚਾਹ ਪੀਤੀ ਆ। ਅਸੀਂ 1 ਰੁਪਈਆ ਵੀ ਇਹਦੇ ਕੋਲੋਂ ਅਸੀਂ ਫੜਿਆ ਹੋਵੇ ਜਾਂ ਲਿਆ ਹੋਵੇ, ਅਸੀਂ ਜੋ ਸਾਨੂੰ ਜਿਹੜਾ ਸਾਡਾ ਅਗਵਾਹ ਹੋਊਗਾ ਕੋਈ ਸਾਨੂੰ ਦੱਸ ਦੇਵੇ ਵੀ ਅਸੀਂ ਇਹਨਾਂ ਨੂੰ 1 ਰੁਪਈਆ ਦਿੱਤਾ ਹੈ।
ਜੀ ਪ੍ਰਧਾਨ ਜੀ, ਲਾਸਟ ਸਵਾਲ, ਜੇ ਕਰ ਇਨਸਾਫ ਨਹੀਂ ਮਿਲਦਾ ਤਾਂ ਜਥੇਬੰਦੀ ਦਾ ਸੰਘਰਸ਼ ਕੀ ਹੋਊਗਾ?
ਇਹਦਾ ਇਨਸਾਫ ਤਾਂ ਅੱਜ ਦੇ ਇਸ ਧਰਨੇ ਤੋਂ ਬਾਅਦ ਅਸੀਂ ਦੋਵੇਂ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਨੂੰ ਵੀ, ਜਿਵੇਂ ਅੱਜ ਵੀ ਸਾਡੇ ਵਿਚਕਾਰ ਲੱਖੋਵਾਲ ਜਥੇਬੰਦੀ ਵੀ ਹੈਗੇ, ਬਾਈ ਜੀ ਖੜੇ ਆ, ਅਸੀਂ ਸਾਰਿਆਂ ਨੂੰ ਸੱਦਾ ਦੇਵਾਂਗੇ ਵੀ ਇਸ ਇਨਸਾਫ ਲੈਣ ਦੀ ਖਾਤਰ ਸਾਡੇ ਲੋਕਾਂ ਨੂੰ ਇਕਜੁੱਟ ਹੋਣਾ ਪਊਗਾ, ਕਿਉਂਕਿ ਇੱਥੋਂ ਦੇ ਥਾਣੇ, ਇੱਥੋਂ ਦੀਆਂ ਕਚਹਿਰੀਆਂ, ਇੱਥੋਂ ਦੀਆਂ ਸਰਕਾਰਾਂ ਤੋਂ ਜਿਹੜਾ ਸਾਡੇ ਲੋਕਾਂ ਦਾ ਵਿਸ਼ਵਾਸ ਹੈ ਉਹ ਉੱਠ ਚੁੱਕਿਆ। ਤੁਸੀਂ ਸਾਰੀ ਰੀਲ ਹੈ ਜਿਹੜੀ ਵੇਖ ਚੁੱਕੇ ਹੋ ਵੀ ਵਿਦ ਆਊਟ ਪੂਰੇ ਪ੍ਰੂਫ ਹੁੰਦਿਆਂ ਹੋਇਆਂ ਵੀ ਜੇ ਇੱਥੋਂ ਪੁਲਿਸ ਵਾਲੇ ਕੁਛ ਕਰ ਨਹੀਂ ਰਹੇ, ਜੇ ਉਹਨਾਂ ਮੁਲਜ਼ਮਾਂ ਦੇ ਨਾਲ ਖੜੇ ਆ, ਤਾਂ ਅਸੀਂ ਇਹਨਾਂ ਤੋਂ ਕਿਵੇਂ ਇਨਸਾਫ ਕਰਾਂਗੇ? ਇਸ ਲਈ ਆਉਂਦੇ ਦਿਨਾਂ ਦੇ ਵਿੱਚ ਅਸੀਂ ਦੋਵੇਂ ਜ਼ਿਲ੍ਹਿਆਂ ਦੀ ਤੇ ਦੂਜੀਆਂ ਜਥੇਬੰਦੀਆਂ ਨੂੰ ਸੱਦਾ ਦੇ ਕੇ ਇੱਕ ਵੱਡੀ ਮੀਟਿੰਗ ਕਰਕੇ ਸੱਦਾ ਦੇਵਾਂਗੇ ਵੀ ਆਓ ਭਰਾਵੋ, ਇਸ ਥਾਣੇ ਨੂੰ ਅਣਮਿੱਥੇ ਸਮੇਂ ਵਾਸਤੇ ਆਪਾਂ ਧਰਨਾ ਲਾਈਏ।
ਤੁਹਾਡੀ ਜਥੇਬੰਦੀ ਵੱਲੋਂ ਵੀ ਇਹਨਾਂ ਸਮਰਥਨ ਦਿੱਤਾ ਜਾਂਦਾ?
ਇਸ ਰੌਲੇ ਨੂੰ ਅਸੀਂ ਜਦੋਂ ਤੋਂ ਰੌਲਾ ਸ਼ੁਰੂ ਹੋਇਆ ਜੀ, ਉਦੋਂ ਤੋਂ ਹੀ ਇਸ ਰੌਲੇ ਨੂੰ ਵਾਚ ਰਹੇ ਹਾਂ। ਇਸ ਰੌਲੇ ਦੇ ਵਿੱਚ ਜਿੰਨਾ ਵੀ ਮਤਲਬ ਕਿ ਸਾਰਾ ਰੌਲਾ ਪਿਆ, ਇਹਦਾ ਮਾਸਟਰ ਮਾਈਂਡ ਨਿਰਮਲ ਸਿੰਘ ਆ, ਜਿਹਨੂੰ ਗੁਰਮੀਤ ਸਿੰਘ ਵੀ ਆਂਹਦੇ ਆ। ਸਾਰੀ ਉਸੇ ਦੀ ਸਾਜ਼ਿਸ਼ ਹੈ। ਉਹ ਲਾਲਚੀ ਕਿਸਮ ਦਾ ਬੰਦਾ, ਉਹਦੇ ਨਾਲ ਪਿੰਡ ਦੇ ਵਿੱਚੋਂ ਇੱਕ ਵੀ ਬੰਦਾ ਨਹੀਂ ਤੁਰ ਰਿਹਾ, ਨਾ ਪੰਚਾਇਤ ਮੈਂਬਰ ਕਿਸੇ ਦੀ ਪੰਚਾਇਤ ਦੀ ਮੰਨ ਰਿਹਾ ਉਹ। ਜਿਹੜੇ ਪੈਸੇ 4 ਲੱਖ ਇਹਨਾਂ ਨੇ 8 ਲੱਖ ਰੁਪਈਆ ਦੋਵਾਂ ਭਰਾਵਾਂ ਨੇ ਪੈਲੀ ਗਹਿਣੇ ਲਈ ਸੀ, ਉਹ ਵੀ ਇੱਕ ਸਾਜ਼ਿਸ਼ ਦੇ ਤਹਿਤ 8 ਲੱਖ ਰੁਪਈਆ ਉਹ ਹੜੱਪ ਗਿਆ, ਜਿਹੜਾ ਕਿ ਇਹਨਾਂ ਦੀ ਕੁੜੀ ਦੇ ਪਤੀ ਦੇ ਨਾਂ ਔਰ ਜੇਠ ਦੇ ਨਾਂ, ਦੋਵਾਂ ਦੇ ਨਾਂ ਸੀ। 8 ਲੱਖ ਰੁਪਈਆ ਇਕੱਲਾ ਲੈ ਕੇ ਉਹ ਆਪਦੇ ਬਾਪ ਦੇ ਖਾਤੇ ਦੇ ਵਿੱਚ 8 ਲੱਖ ਰੁਪਈਆ ਪਾਤਾ। ਉਦੂੰ ਗਾਂਹ ਟਰਾਂਸਫਰ ਕਿੱਥੇ ਕੀਤਾ ਉਹਨੇ? ਆਪਦੇ ਮੁੰਡੇ ਦੇ ਖਾਤੇ ਦੇ ਵਿੱਚ। ਜਿਹੜਾ ਬਜ਼ੁਰਗ ਹੈ, ਬਜ਼ੁਰਗ ਨੂੰ ਉਕਸਾ ਕੇ ਉਹ ਘਟੀਆ ਹਰਕਤਾਂ ਕਰਾ ਰਿਹਾ, ਜਿਹੜਾ ਕਿ ਜਾਂਦੀ ਉਮਰੇ ਬਜ਼ੁਰਗ ਨੂੰ ਇੱਕ ਕਲੰਕ ਦੇ ਗਿਆ। ਉਹ ਸਾਰੀ ਸਾਰੀ ਸਾਜ਼ਿਸ਼ ਦਾ ਹਿੱਸਾ ਗੁਰਮੀਤ ਸਿੰਘ ਹੈ, ਜੋ ਕਿ ਸਮਾਜ ਦੇ ਵਿੱਚ ਰਹਿਣ ਲਾਇਕ ਬੰਦਾ ਨਹੀਂ। ਤੁਸੀਂ ਆਪਦੇ ਤੌਰ ਤੇ ਪਿੰਡ ਦੇ ਵਿੱਚੋਂ ਜਾ ਕੇ ਪੜਤਾਲ ਕਰਿਓ। ਅਸੀਂ ਇਸ ਬੱਚੀ ਸਾਡੇ ਕੋਈ ਸਕੀ ਨਹੀਂ, ਇਸ ਬੱਚੀ ਨਾਲ ਧੱਕਾ ਹੁੰਦਾ ਕਰਕੇ ਆ ਸਾਰਾ ਆਵਾਮ ਖੜਾ ਹੈ। ਜਿੰਨਾ ਚਿਰ ਇਸ ਬੱਚੀ ਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਜਿੱਥੋਂ ਤੱਕ ਵੀ ਸੰਘਰਸ਼ ਜਾਣਾ ਪਿਆ, ਅੱਜ ਇੱਥੇ, ਕੱਲ੍ਹ ਨੂੰ ਚੌਂਕ 'ਚ ਜਾ ਸਕਦਾ, ਜਿੱਥੋਂ ਤੱਕ ਵੀ ਸੰਘਰਸ਼ ਜਾਣਾ ਪਿਆ, ਇਸ ਬੱਚੀ ਦੇ ਨਾਲ ਖੜੇ ਆ। ਜੇ ਇੱਕ ਵੀ ਪਰਿਵਾਰ, ਤੁਸੀਂ ਕੋਟਸੁਖੀਏ ਤੇ ਜਾ ਕੇ ਵਿਜ਼ਿਟ ਕਰੋ, ਜੇ ਕੋਈ ਇੱਕ ਵੀ ਪਰਿਵਾਰ ਉਸ ਬੰਦੇ ਨੂੰ ਪੰਚਾਇਤ ਦਾ ਮੈਂਬਰ ਜਾਂ ਕੋਈ ਉਹਨੂੰ ਪੰਚਾਇਤ ਕੋਈ ਉਹਨੂੰ ਚੰਗਾ ਕਹਿ ਜੇ, ਤਾਂ ਹੈ ਉਹਦੇ ਵਿੱਚ ਲਾਲਚ ਜਾਗਿਆ ਹੋਇਆ। ਗੱਲ ਕੀ, ਇਸ ਬੱਚੀ ਦੇ ਜਿਹੜਾ ਪਿੱਛੋਂ ਬੱਚਾ ਆਇਆ ਨਾਲ, ਉਹਨੂੰ ਹੁਣ ਦੂਜਾ ਕਹਿ ਕੇ ਉਹ ਨਕਾਰ ਰਹੇ ਆ। ਉਹਨਾਂ ਦਾ ਮਤਲਬ ਇਹ ਆ ਵੀ ਅਸੀਂ ਇਹਨੂੰ ਤੰਗ ਕਰੀਏ ਤੇ ਭੱਜ ਜੇ। ਉਹਦੇ ਮਨ ਦੇ ਵਿੱਚ ਲਾਲਚ ਜਾਗਿਆ ਹੋਇਆ। ਪਰ ਫਿਰ ਵੀ ਇਸ ਬੱਚੀ ਦੇ ਢਿੱਡੋਂ ਕੱਢਿਆ, ਲੀਗਲੀ ਤੌਰ ਤੇ ਨਛੱਤਰ ਸਿੰਘ ਨੇ ਬੱਚਾ ਲਿਆ ਹੋਇਆ, ਠੀਕ ਆ, ਉਹ ਆਪਦੇ ਘਰ ਦੇ ਵਿੱਚ ਰਹਿਣ ਦਾ ਹੱਕਦਾਰ ਹੈ। ਅਸੀਂ ਸਮੁੱਚੀਆਂ ਜਥੇਬੰਦੀਆਂ ਅੱਜ ਦੋ ਹੈ, ਕੱਲ੍ਹ ਨੂੰ ਭਰਾਤਰੀ ਜਥੇਬੰਦੀਆਂ ਨੂੰ ਹੋਰ ਵੀ ਸੱਦਾ ਦੇਵਾਂਗੇ, ਪਰ ਇਸ ਬੱਚੀ ਨੂੰ ਇਨਸਾਫ ਦਵਾ ਕੇ ਰਵਾਂਗੇ।
ਕੋਈ ਤਾਂ ਸਾਨੂੰ ਦੱਸਣ ਵੀ ਇਹਨਾਂ ਦਾ ਕੋਈ ਸਹਾਰਾ, ਸਾਡੀ ਭੈਣ ਨੂੰ ਜਾਂ ਭਣੋਈਏ ਨੂੰ, ਕਿਸੇ ਬੰਦੇ ਨੂੰ ਕੋਈ ਸਹਾਰਾ ਸੀਗਾ ਇਹਨਾਂ ਦਾ ਮਾਂ ਪਿਓ ਦਾ? ਜੋ ਜਾਣੀ ਬੱਚੇ ਮਾਂ ਪਿਓ ਤੋਂ ਪਿਆਰ ਭਾਲਦੇ, ਉਹ ਨਛੱਤਰ ਸਿੰਘ ਨੂੰ ਮਿਲਿਆ ਨਹੀਂ। ਨਛੱਤਰ ਸਿੰਘ ਦੀ ਮੌਤ ਵੀ ਤਾਂ ਹੀ ਹੋਈ ਆ। ਇਹ ਕੁੜੀ ਕੋਲੇ ਇੱਕ ਵੀਡੀਓ, ਜਿਹੜਾ ਗੁਰਮੀਤ ਸਿੰਘ ਕਹਿੰਦਾ ਤੈਨੂੰ ਤਾਂ ਮੈਂ ਮੁੰਡਾ ਆਪਦਾ ਜਸ਼ਨ ਦੇਣਾ, ਆਪਦੀ ਕੁੜੀ ਦੇਣੀ ਆ, ਵੀ ਉਹ ਤੇਰੇ ਬੱਚੇ ਆ, ਤਾਂ ਹੀ ਕਰਕੇ ਤਾਂ ਉਹ ਆਪਦਾ ਦਿਲ ਛੱਡ ਕੇ ਪਿਆ ਰੋਈ ਜਾਂਦਾ ਮੰਜੇ ਤੇ। ਇਹਦੇ ਕੋਲ ਵੀਡੀਓ ਵੇਖੋ ਕੁੜੀ ਕੋਲੇ।